ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਤੁਹਾਡਾ ਸਾਰਿਆਂ ਦਾ ਅੱਜ ਫੇਰ ਸਵਾਗਤ। ਅੱਜ ਇੱਕ ਤੁਹਾਨੂੰ ਬੜੀ ਖੁਸ਼ੀ ਦੀ ਗੱਲ ਕਿ ਸਾਡੇ ਕੋਲੇ ਉਹ ਜੋੜੀ ਆਈ ਹੈ ਜਿਹੜੀ ਹਮੇਸ਼ਾ ਤੁਹਾਡਾ ਦਿਲ ਲਗਾਉਣ ਲਈ ਗੀਤਾਂ ਦੇ ਵਿੱਚ ਪਰੋ ਪਰੋ ਕੇ ਤੁਹਾਨੂੰ ਅੱਛੇ ਅੱਛੇ ਗੀਤ ਦਿੰਦੇ ਆ, ਯੁਵਰਾਜ ਜੀ, ਔਰ ਉਹਨਾਂ ਦੇ ਨਾਲ ਹੰਸਰਾਜ ਹੰਸ ਜੀ ਦੀ ਪੁੱਤਰ ਵਧੂ ਮਾਨਸੀ ਜੀ, ਜਿਨ੍ਹਾਂ ਨੇ ਬਹੁਤ ਸਾਰੇ ਸ਼ੋਅ ਐਂਕਰ ਕੀਤੇ ਹੈ ਔਰ ਬਹੁਤ ਸਾਰੇ ਸੀਰੀਅਲ ਦੇ ਵਿੱਚ ਤੁਹਾਡਾ ਮਨੋਰੰਜਨ ਕੀਤਾ, ਉਹ ਵੀ ਅੱਜ ਤੁਹਾਡੇ ਸ਼ੋਅ ਦੇ ਵਿੱਚ ਮੌਜੂਦ ਨੇ।
<laughs>
ਔਰ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਡੀ ਹੈਲਥ ਲਈ ਔਰ ਉਹ ਆਪਣੀ ਹੈਲਥ ਨੂੰ ਨਾਲ ਜੋੜਦੇ ਹੋਏ ਬਹੁਤ ਵਧੀਆ ਗੱਲਾਂ ਬਾਤਾਂ ਅੱਜ ਕਰਾਂਗੇ, ਕਿਉਂਕਿ ਮੈਂ ਇੱਦਾਂ ਦੇ ਸਾਰੇ ਲੋਕਾਂ ਨੂੰ ਆਪਣੇ ਸ਼ੋਅ ਦੇ ਵਿੱਚ ਇਸ ਲਈ ਬੁਲਾਉਂਦਾ ਕਿ ਸਾਰੇ ਲੋਕਾਂ ਨੂੰ ਲੱਗਦਾ ਕਿ ਜਿਹੜੇ ਐਕਟਰ ਨੇ, ਆਰਟਿਸਟ ਨੇ, ਉਹ ਉਹ ਤੇ ਉਹਨਾਂ ਨੂੰ ਤਾਂ ਕਦੀ ਕੁਛ ਹੁੰਦਾ ਹੀ ਨਹੀਂ, ਔਰ ਸੱਚਮੁੱਚ ਕਦੀ ਕੁਛ ਨਹੀਂ ਹੁੰਦਾ, ਕਿਉਂਕਿ ਉਹ ਆਪਣਾ ਖਿਆਲ ਬਹੁਤ ਰੱਖਦੇ ਆ। ਅੱਜ ਆਪਾਂ ਜਾਣਾਂਗੇ ਕਿ ਉਹ ਆਪਣਾ ਕਿਵੇਂ ਖਿਆਲ ਰੱਖਦੇ ਆ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਯੁਵਰਾਜ ਤੇ Mansi,
ਸਤਿ ਸ਼੍ਰੀ ਅਕਾਲ sir, thank you ਜੀ, thank you,
Thank you so much ਜੀ।
ਤੁਸੀਂ ਸ਼ੋਅ ਦੇ ਵਿੱਚ ਆਏ ਔਰ ਮੇਰਾ ਪ੍ਰਣਾਮ ਹੈ ਹੰਸਰਾਜ ਹੰਸ ਜੀ ਨੂੰ ਤੁਹਾਡੇ ਥਰੂ, ਸ਼ੋਅ ਦੇ ਥਰੂ, ਤੇ ਜਿਨ੍ਹਾਂ ਨੇ ਤੁਹਾਨੂੰ ਇਜਾਜ਼ਤ ਦਿੱਤੀ ਕਿ ਅੱਜ ਗੋਇਲ ਸਾਹਿਬ ਕੋਲ ਜਾ ਕੇ ਆਓ।
thank you ਜੀ।
ਔਰ ਦੂਸਰੀ ਗੱਲ ਵੱਡੀ ਹੈ ਕਿ ਪਹਿਲਾਂ ਤਾਂ ਆਪਾਂ ਗੱਲ ਇਹ ਕਰਾਂਗੇ ਸਭ ਤੋਂ ਕਿ ਜਿਹੜੇ ਤੁਹਾਡੇ ਗੀਤਾਂ ਦੇ ਵਿੱਚ ਇੰਨੇ ਸੁਰਾਂ ਦੇ ਵਿੱਚ ਇੰਨੀ ਜਾਨ ਹੈ, ਪਹਿਲਾਂ ਸ਼ੁਰੂਆਤ ਆਪਾਂ ਉੱਥੋਂ ਹੀ ਕਰਦੇ ਹਾਂ।
ਜੀ।
ਕੋਈ ਵਧੀਆ ਜਿਹਾ ਤੁਹਾਡਾ ਜਿਹੜਾ ਗੀਤ ਹੈ।
ਹਾਂਜੀ, ਮੇਰਾ ਗਾਣਾ ਜੀ ਸੂਫੀ ਸੂਫੀ ਮੈਨੂੰ ਬਹੁਤ ਪਸੰਦ ਹੈ।
ਕਿਆ ਬਾਤ,
ਸੋ ਉੱਪਰੋਂ ਸੁੱਖ ਨਾਲ ਮੇਰੀ ਵਾਈਫ ਵੀ ਸੋਹਣੀ ਬਹੁਤ ਆ, ਸੋ ਨਾਲ ਹੀ ਬੈਠੇ ਆ, so I
ਹਾਂ,
Thank you.
dedicate this song to her. ਸੂਫੀ ਸੂਫੀ ਨੈਣਾਂ ਵਿੱਚੋਂ ਰੱਬ ਦਿਸਦਾ ਏ, ਮੈਨੂੰ ਮੇਰਾ ਉਹਦੇ ਵਿੱਚੋਂ ਸਭ ਦਿਸਦਾ ਏ, ਪਲ ਵੀ ਨਾ ਉਹਦੇ ਬਿਨਾਂ ਲੰਘਦਾ, ਮਾਹੀ ਸੋਹਣੇ ਮਾਹੀ ਸੋਹਣੇ ਮਾਹੀ ਸੋਹਣੇ ਰੰਗ ਦਾ ਏ, ਮਾਹੀ ਗੋਰੇ ਮਾਹੀ ਸੋਹਣੇ ਮਾਹੀ ਸੋਹਣੇ ਰੰਗ ਦਾ ਏ।
ਰੱਬ ਕਰੇ ਆਈ ਤੁਹਾਡੇ ਸੁਰ ਜਿਹੜੇ ਆ ਸ਼ਾਨਦਾਰ ਰਹਿਣ।
Thank you sir.
ਬੜਾ ਆਨੰਦ ਹੈ ਤੁਹਾਡੇ ਸੁਰਾਂ ਦੇ ਵਿੱਚ। ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਹਰ ਵਾਰੀ ਕੋਈ ਨਾ ਕੋਈ ਨਵਾਂ ਸੁਰ ਅਸੀਂ ਲੈਂਦੇ ਹਾਂ, ਔਰ ਅੱਜ ਵੀ ਜਿਹੜਾ ਸੁਰ ਆਇਆ ਸਾਡੇ ਕੋਲੇ ਉਹ ਵਾਕਈ ਰੂਹ ਹੈ ਲੋਕਾਂ ਦੀ, ਔਰ ਮੈਨੂੰ ਖੁਸ਼ੀ ਹੋਈ ਹੈ। ਮਾਨਸੀ ਜੀ, ਤੁਸੀਂ ਪਹਿਲਾਂ ਦੱਸੋ, ਮੈਂ ਤੁਹਾਨੂੰ ਜਦੋਂ ਪਹਿਲਾਂ ਮਿਲਿਆ ਸੀ, ਵਿਆਹ ਤੋਂ ਪਹਿਲਾਂ ਵੀ ਮਿਲਿਆ ਸੀ, ਤੇ ਤੁਸੀਂ ਉਦੋਂ ਵੀ ਇਹੋ ਜਿਹੇ ਸੀ, ਅੱਜ ਵੀ ਇਹੋ ਜਿਹੇ ਸੀ, ਤੁਸੀਂ ਆਪਣੇ ਲਈ ਇਹੋ ਜਿਹਾ ਕੀ ਕਰਦੇ ਹੋ?
ਪਹਿਲੇ ਤਾਂ thank you for the compliment, because ਇਹ ਮੇਰੇ ਲਈ ਵੀ ਮੋਟੀਵੇਸ਼ਨ ਹੈ ਕਿ ਮੈਨੂੰ ਇੱਦਾਂ ਰਹਿਣਾ ਹੈ।
ਹਾਂ,
ਬਟ ਯੈਸ, ਪੋਸਟ ਪ੍ਰੈਗਨੈਂਸੀ ਬੜੇ ਸਾਰੇ ਚੇਂਜਸ ਆਉਂਦੇ ਆ, ਲੇਕਿਨ ਇਹ ਮੈਂਟਲੀ ਮੈਨੂੰ ਲੱਗਦਾ ਕਿ ਹੈਲਥ ਨਾਲੋਂ ਜ਼ਿਆਦਾ ਤੁਹਾਨੂੰ ਆਪਣੇ ਆਪ ਦਾ ਜ਼ਿਆਦਾ ਖਿਆਲ ਇਸ ਲਈ ਰੱਖਦੇ ਹੋ ਕਿ ਤੁਹਾਡੇ ਬੱਚਿਆਂ ਲਈ ਤੁਹਾਨੂੰ ਆਪਣੇ ਆਪ ਨੂੰ ਫਿਟ ਰੱਖਣਾ ਹੈ, ਕਿ ਅਗਰ ਮੈਨੂੰ ਕੁਝ ਹੋ ਜਾਂਦਾ ਤਾਂ ਇਹਨਾਂ ਨੂੰ ਕੌਣ ਦੇਖੇਗਾ।
ਬਿਲਕੁਲ ਬਿਲਕੁਲ ਫਿੱਟ ਰੱਖਣਾ,
ਸੋ ਉਹ ਥਾਟ ਪ੍ਰੋਸੈਸ ਤੁਹਾਨੂੰ ਆਪਣੇ ਆਪ ਤੇ ਜ਼ਿਆਦਾ ਵਰਕ ਕਰਨ ਲਈ ਮਜਬੂਰ ਕਰਦਾ।
ਹਾਂ,
ਸੋ ਮੈਂ ਉਹਦੇ ਲਈ ਯੋਗਾ, ਪਿਲਾਤੇ ਐਂਡ ਜਿਮ, ਜਿਮ ਤੇ ਮਤਲਬ it's been like ten years, ਮੈਂ ਦਸ ਸਾਲ ਤੋਂ ਕਰ ਰਹੀ ਹਾਂ। ਸੋ ਪ੍ਰੈਗਨੈਂਸੀ ਦੇ ਦੌਰਾਨ ਨਹੀਂ ਸੀ, ਲੇਕਿਨ ਹੁਣ ਮੈਂ ਕੰਟੀਨਿਊ ਕੋਸ਼ਿਸ਼ ਕਰਦੀ ਕਿ ਜਦੋਂ ਮੈਨੂੰ ਟਾਈਮ ਮਿਲਦਾ ਮੈਂ ਜਿਮ ਦੌੜ ਜਾਂਦੀ ਹਾਂ।
ਬਹੁਤ ਵਧੀਆ। ਕਿ ਇਹ ਸਭ ਤੋਂ ਵੱਡਾ ਕੰਪਲੀਮੈਂਟ ਹੈ ਯੁਵਰਾਜ ਵਾਸਤੇ ਜਿਹੜੇ ਤੁਹਾਨੂੰ ਇਜਾਜ਼ਤ ਦੇ ਦਿੰਦੇ ਆ, ਨਹੀਂ ਤਾਂ ਅੱਜ ਕੱਲ੍ਹ ਕੁੜੀਆਂ ਨੂੰ ਇਜਾਜ਼ਤ ਨਹੀਂ ਮਿਲਦੀ ਵਿਆਹ ਤੋਂ ਬਾਅਦ ਵੀ, ਕੋਈ ਵੀ ਆਜ਼ਾਦੀ ਨਹੀਂ ਮਿਲਦੀ।
ਬਿਲਕੁਲ। <laughs>
ਤੇ ਇਹ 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 ਵੀ ਬਹੁਤ ਵਧੀਆ ਗੱਲ ਹੈ ਕਿ
ਨਹੀਂ ਨਹੀਂ, ਹਾਂਜੀ,
Touch wood.
ਆਪਾਂ ਇਹ ਇੱਕ ਲੋਕਾਂ ਨੂੰ ਮੈਸੇਜ ਦੇ ਦਿੱਤਾ ਕਿ ਕੋਈ ਵੀ ਔਰਤ, ਜਿਵੇਂ ਕਹਿੰਦੇ ਨੇ ਵੀ ਹਰ ਕਾਮਯਾਬ ਆਦਮੀ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ, ਤਾਂ ਉਸੇ ਤਰ੍ਹਾਂ ਹਰ ਜਿਹੜੀ ਔਰਤ ਹੁੰਦੀ ਹੈ ਉਹਦੀ ਕਾਮਯਾਬੀ 'ਚ ਵੀ ਇੱਕ ਉਹਦੇ ਪਿੱਛੇ ਉਹਦੇ ਆਦਮੀ ਦਾ ਹੱਥ
ਇਹ ਤਾਂ
True.
ਹੁੰਦਾ, ਜੇ ਉਹ ਇਜਾਜ਼ਤ ਦਿੰਦਾ ਤਾਂ ਉਹ ਅੱਗੇ ਵੱਧ ਪਾਉਂਦੀ ਹੈ। ਤਾਂ ਇਹ ਜਿੰਨੇ ਵੀ ਸਾਡੇ Punjab ਦੀਆਂ ਕੁੜੀਆਂ ਨੇ, ਉਹ ਜਿੰਨਾ ਵੀ ਅੱਗੇ ਵਧਣਾ ਚਾਹੁੰਦੀਆਂ ਨੇ ਅੱਗੇ ਵਧਣ, ਪਰ ਉਹਦੇ ਲਈ ਤੁਹਾਨੂੰ ਆਪਣੇ ਹਸਬੈਂਡ ਨੂੰ ਪੂਰਾ ਹੈਪੀ ਰੱਖਣਾ ਪਊਗਾ, ਉਹਦੀ ਇਜਾਜ਼ਤ ਲੈ ਕੇ ਰਹਿਣਾ ਪਊਗਾ ਔਰ ਵਧੀਆ ਤਰੀਕੇ ਨਾਲ। ਮੈਨੂੰ ਖੁਸ਼ੀ ਹੋਈ ਹੈ ਕਿ ਉਹਨਾਂ ਨੇ ਆਪਣਾ ਗੀਤ ਤੁਹਾਨੂੰ ਡੈਡੀਕੇਟ ਕੀਤਾ, ਤੁਸੀਂ ਆਪਣੀ ਹੈਲਥ ਉਹਨਾਂ ਨੂੰ ਡੈਡੀਕੇਟ ਕੀਤੀ ਹੈ। ਤੇ ਹੁਣ ਆਪਾਂ ਗੱਲਾਂ ਬਾਤਾਂ ਕਰਾਂਗੇ ਕਿ ਜਿਹੜੇ ਲੋਕੀ ਬਹੁਤ ਜ਼ਿਆਦਾ STRESS ਲੈਂਦੇ ਆ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਉਹਦੇ ਵਾਸਤੇ?
ਹਾਂਜੀ। ਉਹ ਮੈਂ ਤੁਹਾਨੂੰ ਸਗੋਂ ਮੈਂ ਪੁੱਛਣਾ ਸੀ ਜੀ ਇਹ ਸਵਾਲ, ਇਹ ਮੇਰਾ ਸਵਾਲ ਤੁਸੀਂ ਪੁੱਛ ਲਿਆ। ਮੈਂ ਮੈਂ ਇਹੀ ਪੁੱਛਣਾ ਕਿ ਅੱਜ ਕੱਲ ਦੀ ਯੂਥ 'ਚ ਬਹੁਤ ਪ੍ਰੋਬਲਮ ਹੈ, ਇੱਕ ਪੇਸ਼ੈਂਸ ਲੈਵਲ ਨਹੀਂ ਰਿਹਾ ਜੀ, ਓਵਰ ਥਿੰਕਿੰਗ, ਓਵਰ STRESS, ਇਹਦੇ ਕੀ ਕਾਰਨ ਹੋ ਸਕਦੇ ਆ?
ਹੂੰ
ਮੈਂ ਸਗੋਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ ਜੀ।
ਅੱਛਾ, ਕੋਈ ਗੱਲ ਨਹੀਂ, ਮੈਂ ਦੱਸਦਾ ਉਲਟਾ ਸਵਾਲ।
ਜੀ ਹਾਂਜੀ, ਕਿਉਂਕਿ ਕਿਉਂਕਿ ਸਾਨੂੰ ਵੀ ਈਵਨ ਮੈਨੂੰ ਔਰ ਮਾਨਸੀ ਨੂੰ ਵੀ ਕਦੀ ਕਦੀ ਹੋ ਜਾਂਦੀ ਆ ਓਵਰ ਥਿੰਕਿੰਗ।
ਤੇ ਐਕਚੁਅਲੀ ਨਹੀਂ ਨਹੀਂ, ਇਹ ਤਾਂ ਚਲੋ ਆਪਸ 'ਚ ਹੋਣਾ ਵੀ ਚਾਹੀਦਾ ਥੋੜ੍ਹਾ ਬਹੁਤਾ, ਤਾਂ ਉਹ ਤੇ ਟਲ ਵੀ ਜਾਂਦਾ, ਇੱਕ ਦੂਜੇ ਨੂੰ ਆਈ ਲਵ you ਬੋਲ ਦੋ, ਖਤਮ ਹੋ ਜਾਂਦਾ।
ਹਾਂਜੀ ਜੀ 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 ਹਾਂਜੀ।
ਪਰ ਗੱਲ ਇਹ ਹੈ ਵੀ ਜਿਹੜਾ STRESS ਹੈ ਨਾ ਜੀ, ਅੱਜ ਦੀ ਡੇਟ 'ਚ ਅੱਜ ਦੀ ਡੇਟ 'ਚ ਸਭ ਤੋਂ ਵੱਧ STRESS ਇਹ ਹੈ ਕਿ ਅਸੀਂ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਹੋੜ 'ਚ ਲੱਗੇ ਹੋਏ ਹਾਂ।
ਜੀ ਹੂੰ
ਛੋਟੇ ਬੱਚੇ ਤੋਂ ਲੈ ਕੇ ਉਹਨਾਂ ਨੂੰ ਨੰਬਰਾਂ ਦਾ ਫਿਕਰ ਕਿ ਮੇਰੇ ਨੰਬਰ ਘੱਟ ਨੇ ਕਲਾਸ 'ਚ, ਮੈਂ ਫਸਟ, ਸੈਕਿੰਡ, ਥਰਡ ਪੋਜੀਸ਼ਨ 'ਤੇ ਆਉਂਦਾ। ਅਤੇ ਇਸੇ ਤਰ੍ਹਾਂ ਉਹ ਪੜ੍ਹ ਲਿਖ ਕੇ ਜਦੋਂ ਸਟੱਡੀ 'ਚ ਆ ਜਾਂਦੇ ਨੇ, ਸਟੱਡੀ ਤੋਂ ਬਾਅਦ ਉਹ ਜੋਬ 'ਚ ਆ ਜਾਂਦੇ ਨੇ, ਫਿਰ ਜੋਬ ਦਾ STRESS ਕਿ ਮੈਂ ਉਸ ਤੋਂ ਅੱਗੇ ਜੋਬ ਕਰਨੀ ਹੈ, ਮੈਂ ਉਸ ਤੋਂ ਅੱਗੇ ਪ੍ਰਮੋਸ਼ਨ ਲੈਣੀ ਹੈ।
ਹੂੰ
ਬਿਜ਼ਨਸਮੈਨ ਨੂੰ ਬਿਜ਼ਨਸ ਦਾ ਹੁੰਦਾ ਕਿ ਪਹਿਲਾਂ ਉਹਨੂੰ ਫਿਕਰ ਹੈ ਘਰ ਬਣ ਜੇ, ਘਰ ਬਣ ਗਿਆ ਫਿਰ ਦੁਕਾਨ ਵੀ ਖਰੀਦ ਲਈ, ਉਹ ਵੀ ਖਰੀਦ ਲਈ, ਫਿਰ ਹੁੰਦਾ ਬ੍ਰਾਂਚਾਂ ਬਣਾ ਲਈ। ਮਤਲਬ ਡੇ ਬਾਈ ਡੇ ਇਨਸਾਨ ਨੂੰ STRESS ਆਪਣਾ ਹੀ ਰਹਿੰਦਾ।
ਹਾਂਜੀ
ਪਰ ਇੱਕ ਨਾ ਨਵੀਂ ਚੀਜ਼ ਆਈ ਹੈ ਸਾਡੇ ਸਾਹਮਣੇ ਕਿ ਲੋਕਾਂ ਨੂੰ ਇਹ STRESS ਹੈ ਵੀ ਉਹ ਕਿਉਂ ਅੱਗੇ ਵਧੀ ਜਾਂਦਾ ਹੈ।
ਹਾਂ, ਇਹ ਇਹ ਜ਼ਿਆਦਾ ਪ੍ਰੋਬਲਮ ਇਨਸਿਕਿਉਰਿਟੀ।
ਇਨਸਿਕਿਉਰਿਟੀ ਬਹੁਤ ਹੈ।
ਹਾਂਜੀ ਹਾਂਜੀ
ਮਤਲਬ ਜਿਵੇਂ ਨਾ ਹਰ ਵਕਤ ਕਈ ਨੈਗੇਟਿਵ, ਬਹੁਤ ਸਾਰੇ ਨਹੀਂ ਲੋਕ, ਪਰ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਹਰ ਵਕਤ ਆਪਣੇ ਆਪ ਨੂੰ ਇਹੀ ਕਹਿੰਦੇ, ਰੱਬਾ ਮੈਂ ਤੇਰੇ ਕੀ ਮਾਂਹ ਦੱਬੇ ਨੇ, ਹੈ ਨਾ, ਵੀ
ਹਾਂ ਹਾਂ
<laughs>
ਇਹ ਰੱਬ ਨੇ ਇਹੋ ਜਿਹੇ ਹਾਂ ਵੀ ਰੱਬ ਨੇ ਤਾਂ ਤੈਨੂੰ ਇੰਨਾ ਵਧੀਆ ਸਮਾਨ ਦਿੱਤਾ, ਗੁਰਦਾ, ਕਿਡਨੀ ਹੈ, ਉਹ ਦਿਮਾਗ, ਹਾਰਟ, ਬ੍ਰੇਨ, ਹਰ ਚੀਜ਼ ਤੁਹਾਨੂੰ ਦੇਤੀ ਉਹਨੇ, ਹੱਡ ਗੋਡੇ ਦਿੱਤੇ ਨੇ।
ਰੱਬ ਨੂੰ ਦੋਸ਼ ਦੇਈ ਜਾਣਾ। ਹਾਂ, ਸਹੀ ਗੱਲ ਆ।
ਜਿਹੜਾ ਇੱਕ ਇੱਕ ਖੜ੍ਹ ਕੇ ਭੀਖ ਮੰਗ ਰਿਹਾ, ਉਹ ਉਹਦੇ ਕੋਲ ਵੀ ਓਨਾ ਹੀ ਸਰੀਰ ਹੈ।
ਹੂੰ ਹੂੰ
ਇੱਕ ਬੰਦਾ ਫੋਨ 'ਤੇ ਹੀ ਕਰੋੜਾਂ ਰੁਪਏ ਦਾ ਕੰਮ ਕਰੀ ਜਾਂਦਾ, ਉਹਦੇ ਕੋਲ ਵੀ ਓਨਾ ਹੀ ਸਰੀਰ ਹੈ, ਓਨਾ ਹੀ ਦਿਮਾਗ ਹੈ।
ਉਹਦੇ ਕੋਲ ਵੀ ਉਹੀ ਸਰੀਰ ਹੈ ਜੀ।
ਬਈ ਤੂੰ ਦਿਮਾਗ ਲਾ, ਤੂੰ ਕੰਮ ਕਰ, ਮਿਹਨਤ ਕਰ ਤੇ ਹੋਊਗਾ ਅੱਗੇ ਵਧੋ।
ਵਾਹ,
ਉਹ ਨਹੀਂ ਕਰਨਾ, ਪਰ ਜੈਲਸ ਕਰਦੇ ਰਹਿਣਾ ਵੀ ਉਹ ਗੱਡੀ ਲਈ ਫਿਰਦਾ, ਮੈਂ ਹਾਲੇ ਸਕੂਟਰ 'ਤੇ ਹੀ ਫਿਰੀ ਜਾਂਦਾ,
Jealous.
ਹਾਂਜੀ
ਵੀ ਉਹਨੂੰ ਦੇਖੋ ਨਾ ਉਹਨੇ ਕਿੰਨੇ ਪਾਪੜ ਵੇਲੇ ਹੋਣੇ ਆ, ਇਹ ਨਹੀਂ ਸੋਚਣਾ। ਇਸ ਕਰਕੇ ਲੋਕਾਂ ਦੇ ਵਿੱਚ ਇੱਕ STRESS ਦਾ ਲੈਵਲ ਵੱਧ ਰਿਹਾ। ਬਹੁਤ ਸਾਰੇ ਜਿਵੇਂ ਹੁਣ ਘਰਾਂ ਦੇ ਵਿੱਚ ਹੈ, ਜੁਆਇੰਟ ਫੈਮਿਲੀਜ਼ ਦੇ ਵਿੱਚ, ਅੱਗੇ ਜੁਆਇੰਟ ਫੈਮਿਲੀ ਹੁੰਦੀ ਸੀ ਤਾਂ STRESS ਘੱਟਦਾ ਸੀ, ਇੱਕ ਦੂਜੇ ਨਾਲ ਘੱਟ ਹੁੰਦਾ ਸੀ।
ਹੂੰ
ਹੁਣ ਕੀ ਹੈ, ਜੁਆਇੰਟ ਫੈਮਿਲੀ ਦੇ ਵਿੱਚ STRESS ਆ ਜਾਂਦਾ, ਉਹ ਇੱਕ ਦੂਜੇ ਤੋਂ ਡਰ ਕੇ ਜੀਣਾ, ਇੱਕ ਦੂਜੇ ਤੋਂ ਬਚ ਕੇ ਜੀਣਾ, ਹੈ ਨਾ।
ਹੂੰ।
ਤੇ ਉਹ ਜਿਹੜੀਆਂ ਚੀਜ਼ਾਂ ਨੇ ਅੱਜ ਕੱਲ੍ਹ ਬਹੁਤ ਨੇ। ਪਰ ਇੱਕ ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਜਦੋਂ ਵੀ ਕਿਸੇ ਨੂੰ STRESS ਆਉਂਦਾ ਤਾਂ ਸਾਡੇ ਜਿਹੜੇ ਵੈਦ ਆ ਉਹਨਾਂ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ, ਗ੍ਰੰਥ ਲਿਖ ਦਿੱਤੇ, ਗ੍ਰੰਥਾਂ ਦੇ ਵਿੱਚ ਫਾਰਮੂਲੇ ਲਿਖੇ।
ਜੀ। ਅੱਛਾ ਜੀ।
ਇੱਕ ਫਾਰਮੂਲਾ ਦਿੱਤਾ ਉਹਨਾਂ ਨੇ, ਸ਼ਾਇਦ ਤੁਸੀਂ ਕਦੇ ਸੁਣਿਆ ਹੋਵੇ, ਨਹੀਂ ਸੁਣਿਆ ਤਾਂ ਗੂਗਲ ਸਰਚ ਕਰਿਓ।
ਅੱਛਾ ਜੀ।
ਜਿੰਨਾ ਵੀ ਯੂਥ ਹੈ, ਕਿਉਂਕਿ ਮੈਂ ਤੁਹਾਨੂੰ ਤਾਂ ਕਹਿੰਦਾ ਗੂਗਲ ਸਰਚ ਕਰੋ, ਕਿਉਂਕਿ ਅੱਜ ਕੱਲ੍ਹ ਹੋਰ ਤਾਂ ਕੋਈ ਗੁਰੂ ਬਚਿਆ ਨਹੀਂ, ਇਹੀ ਇੱਕ ਗੁਰੂ ਆ, ਗੂਗਲ ਗੁਰੂ,
ਹਾਂਜੀ ਹਾਂਜੀ।
ਗੂਗਲ।
ਆਪਾਂ ਉਹਦੀ ਸੁਣਦੇ ਹਾਂ ਜਾ ਕੇ।
ਬਿਲਕੁਲ ਜੀ।
ਤੇ ਜਿਵੇਂ ਹੁਣ ਤੁਸੀਂ ਮੇਰੇ ਨਾਲ ਵੀ ਗੱਲਾਂ ਕਰੋਗੇ, ਮੈਂ ਕੋਈ ਵੀ ਚੀਜ਼ ਤੁਹਾਨੂੰ ਦੱਸੂਗਾ, ਤੁਸੀਂ ਟਾਈਮ ਕੱਢ ਕੇ ਉਹਦੇ ਲਈ ਗੂਗਲ 'ਤੇ ਜ਼ਰੂਰ ਜਾਓਗੇ ਵੀ ਇਹਦੇ ਬਾਰੇ ਉਹਦੇ 'ਤੇ ਕੀ ਦੱਸਿਆ ਹੈ।
ਹਾਂ। ਜੀ।
ਜਦੋਂ ਉਹਦੇ 'ਤੇ ਵੀ ਉਹੀ ਦੱਸਿਆ, ਗੋਇਲ ਸਾਹਿਬ ਨੇ ਉਹੀ ਦੱਸਿਆ, ਫਿਰ ਯਕੀਨ ਆਉਂਦਾ ਗੋਇਲ ਸਾਹਿਬ 'ਤੇ ਵੀ ਠੀਕ ਹੀ ਹੋਣਗੇ।
<laughs>
<laughs> ਤੇ ਮਤਲਬ ਕਹਿਣ ਦਾ ਕਿ ਇਹ ਨਾ ਜੀ ਇੱਕ ਜੜੀ ਬੂਟੀ ਹੈ ਜਿਹਦਾ ਨਾਮ ਹੈਗਾ ਜਟਾਮਾਨਸੀ।
ਜਟਾ ਮਾਨਸੀ। ਜਟਾ ਮਾਨਸੀ।
ਹੁਣ ਇਹਦਾ ਨਾਮ ਰੱਖਾਂਗੇ ਜੁਵਾ ਮਾਨਸੀ, <laughs> ਅਜੂਬੀ ਮਾਨਸੀ।
ਆਯੂ ਯੂਪੀ ਮਾਨਸੀ। ਉਹ ਠੀਕ ਹੈ।
ਇਹ ਹੈਗੀ ਹੈ ਜਟਾਮਾਨਸੀ।
ਅੱਛਾ ਜੀ।
ਇਹ ਇਹਨਾਂ ਜਿਵੇਂ ਜਟਾਂ ਹੁੰਦੀਆਂ ਨੇ ਨਾ ਸਾਧਾਂ ਦੀਆਂ, ਜਟਾਂ ਵਾਲੇ ਸਾਧ ਹੁੰਦੇ, ਉੱਦਾਂ ਦੀ ਇਹ ਜੜੀ ਬੂਟੀ ਹੈ।
ਹਾਂਜੀ ਹਾਂਜੀ।
ਜਿਵੇਂ ਸਾਧ ਦੇ ਸਿਰ 'ਤੇ ਪਏ ਹੁੰਦੇ ਨੇ ਜਟਾਂ, ਉਵੇਂ ਦੀ ਇਹ ਬਣਦੀ ਹੈ ਜੀ ਜੰਗਲਾਂ 'ਚ, ਤੇ ਉਵੇਂ ਹੀ ਪਈ ਹੁੰਦੀ ਆ।
ਅੱਛਾ ਜੀ।
ਹੁਣ ਜੇ ਚੱਕੋ ਜਟਾਂ ਵਰਗੀ ਲੱਗਦੀ ਆ, ਤਾਂ ਹੀ ਪੁਰਾਣੇ ਪੁਰਖਿਆਂ ਨੇ ਇਹਦਾ ਨਾਂ ਜਟਾਮਾਨਸੀ ਰੱਖਿਆ। ਔਰ ਇਹ ਬ੍ਰੇਨ ਨੂੰ ਰਿਲੈਕਸ ਕਰਦੀ ਹੈ।
ਅੱਛਾ ਜੀ। ਹੂੰ।
ਔਰ ਇਹਨੂੰ ਜਦੋਂ ਆਪਾਂ ਖਾਂਦੇ ਹਾਂ, ਬ੍ਰੇਨ ਦੇ ਅੰਦਰ ਜਿੰਨੀਆਂ ਵੀ ਇਨਫੈਕਸ਼ਨ ਨੇ, ਸੂਜਨ ਹੈ, ਇਹ ਉਹਨੂੰ ਖਤਮ ਕਰਦੀ ਹੈ। ਤੇ ਉਹਦੇ ਨਾਲ ਫਿਰ ਇੱਕ ਚੀਜ਼ ਹੋਰ ਪਾਈ, ਬ੍ਰਹਮੀ, ਸ਼ੰਖ ਪੁਸ਼ਪੀ ਤੇ ਇੱਕ ਵਚਾ।
ਹੂੰ।
ਵਚਾ ਜਿਹੜੀ ਆ ਉਹ ਮਾਈਂਡ ਨੂੰ ਰਿਕਾਰਡਿੰਗ ਦਾ ਕੰਮ ਕਰਦੀ ਆ। ਕੋਈ ਵੀ ਚੀਜ਼ ਨੂੰ ਆਪਾਂ ਰਿਕਾਰਡ ਕਰਕੇ ਰੱਖਣਾ, ਉਹਨੂੰ ਫਿਰ ਯਾਦ ਕਰਨਾ, ਜਿਹਨੂੰ ਕਹਿੰਦੇ ਨੇ ਯਾਦਾਸ਼ਤ ਸ਼ਕਤੀ ਨੂੰ ਵਧਾ ਦੇਣਾ। ਇਹ ਚਾਰ ਚੀਜ਼ਾਂ ਦਾ ਮਿਸ਼ਰਣ ਬਣਾਇਆ ਤੇ ਉਹ ਅਸੀਂ ਲੋਕਾਂ ਨੂੰ ਦੱਸਿਆ। ਜਿਵੇਂ ਹੁਣ ਮੈਂ ਦੱਸ ਦਿੱਤਾ, ਲੋਕੀ ਘਰੇ ਵੀ ਬਣਾ ਲੈਂਦੇ ਨੇ, ਜਿਹੜੇ ਨਹੀਂ ਬਣਾ ਸਕਦੇ ਉਹ ਸਾਡੇ ਕੋਲ ਵੀ ਆ ਜਾਂਦੇ ਨੇ। ਤਾਂ ਅਸੀਂ ਫਿਰ ਇਹਨੂੰ ਬਣਵਾਇਆ ਸੀਗਾ ਆਪਣਾ ਬ੍ਰੇਨ ਅੰਮ੍ਰਿਤ ਦੇ ਨਾਮ 'ਤੇ ਕਰਵਾ ਲਿਆ ਗੌਰਮੈਂਟ ਤੋਂ ਅਪਰੂਵ, ਬ੍ਰੇਨ ਅੰਮ੍ਰਿਤ।
ਅੱਛਾ ਜੀ।
ਔਰ ਇਹਦਾ ਇੱਕ ਚਮਚਾ ਡੇਲੀ ਕਿਹਾ ਕਿ ਖਾਓ। ਉਹਦੇ ਨਾਲ ਕੀ ਹੈ ਕਿ ਸਟ੍ਰੈਸ ਲੈਵਲ, ਸਟ੍ਰੈਸ ਤੇ ਆਉਣਾ ਹੀ ਆਉਣਾ, ਉਹਦਾ ਲੈਵਲ ਨਹੀਂ ਅਪ ਹੁੰਦਾ, ਕਿ ਬੰਦਾ ਇਹ ਨਹੀਂ ਵੀ ਖੁਦਕਸ਼ੀ ਵੱਲ ਤੁਰ ਜਾਊਗਾ, ਸਟ੍ਰੈਸ ਇੰਨਾ ਆ ਜਾਊਗਾ, ਜਾਂ ਡਿਪਰੈਸ਼ਨ ਵੱਲ ਚਲਾ ਜਾਊਗਾ, ਜਾਂ ਸਟ੍ਰੈਸ ਕਰਕੇ ਉਹ ਹੋਰ ਕੋਈ ਗਲਤ ਹਰਕਤਾਂ ਕਰੂਗਾ।
ਹੂੰ। ਓਕੇ ਜੀ। ਹਾਂ ਹਾਂ ਹਾਂ। ਓਕੇ।
ਜਿੱਦਾਂ ਨਾ ਉਹ ਪੇਸ਼ੈਂਟ ਆਉਂਦੇ ਆ ਇੱਕ ਸਾਡੇ ਕੋਲੇ ਅੱਜ ਕੱਲ੍ਹ ਔਟਿਜ਼ਮ ਦੇ, ਹਾਂ A D H D,
ਅੱਛਾ ਜੀ।
ਬੱਚਿਆਂ 'ਚ।
ਔਟਿਜ਼ਮ ਦੇ ਬੱਚੇ ਨਹੀਂ ਹੁੰਦੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਆਪਣਾ ਮੰਦਬੁੱਧੀ ਕਹਿ ਲਓ ਜਾਂ ਮੈਂਟਲੀ ਥੋੜ੍ਹੇ ਜਿਹੇ ਡਿਸਟਰਬ, ਬਹੁਤ ਐਕਟਿਵ ਹੁੰਦੇ ਨੇ ਬੱਚੇ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਹੂੰ।
ਜਿਵੇਂ ਸਮਾਨ ਪਿਆ ਤਾਂ ਇੰਨੀ ਦੇਰ 'ਚ ਤਾਂ ਕਿਤੇ ਦੀ ਕਿਤੇ ਜਾਂਦਾ, ਉਹਨਾਂ 'ਚ ਇੰਨਾ ਹੁੰਦਾ ਕਦੇ ਸੋਫੇ 'ਤੇ ਚੜ੍ਹ ਗਏ, ਮੰਨ ਲਓ ਮੌਂਕੀ ਸਟਾਈਲ ਉਹਨਾਂ ਦੀ ਲਾਈਫ ਹੁੰਦੀ ਆ।
ਹਾਂਜੀ। ਅੱਛਾ ਜੀ।
ਅਤੇ ਉਹ ਕਿਸੇ ਨਾਲ ਆਈ ਕੰਟੈਕਟ ਨਹੀਂ ਕਰਨਾ, ਸੁਣਨੀ ਨਹੀਂ ਗੱਲ, ਤੁਸੀਂ ਲੱਖ ਬੁਲਾਈ ਜਾਓ, ਨਾਮ ਲਈ ਜਾਓ, ਕੁਛ ਨਹੀਂ ਸੁਣਦਾ, ਆਪਣੇ ਧੁਨ 'ਚ ਹੈ।
ਹੂੰ।
ਉਹ ਜਿਹੜੇ ਬੱਚੇ ਆ ਉਹਨਾਂ ਵਾਸਤੇ ਵੀ ਇਹ ਜਿਹੜਾ ਪਾਊਡਰ ਹੈ, ਵਚਾ ਵਾਲਾ ਪਾਊਡਰ, ਕਮਾਲ ਦਾ ਰਿਜ਼ਲਟ।
ਇਹ ਬਹੁਤ ਅੱਛਾ।
ਔਰ ਕਈਆਂ ਨੂੰ ਤਾਂ ਅਸੀਂ ਕੌਂਚ ਬੀਜ ਦਿੱਤਾ ਜੀ ਇਕੱਲਾ, ਕੌਂਚ ਦਾ ਬੀਜ ਆਉਂਦਾ, ਕੌਂਚ ਦਾ ਬੀਜ ਹੈ, ਕੱਪੀ ਕੱਛੂ ਵੀ ਕਿਹਾ ਗਿਆ ਉਹਨੂੰ।
ਕੌਂਚ? ਅੱਛਾ ਜੀ, ਕੌਂਚ ਬੀਜ।
ਇਹਦਾ ਪਾਊਡਰ ਬਣਦਾ ਜੀ ਸਿੰਪਲ। ਇਹ ਇੱਕ ਇਹਦੇ ਅੰਦਰ ਇੰਨਾ ਜ਼ਿਆਦਾ ਡੋਪਾਮਾਈਨ ਹੁੰਦਾ ਕਿ ਇਨਸਾਨ ਦਾ ਬ੍ਰੇਨ ਡਿਵੈਲਪ ਹੋਣ ਲੱਗ ਜਾਂਦਾ ਬੱਚਿਆਂ ਦਾ।
ਹੂੰ। ਅੱਛਾ ਜੀ।
ਔਰ ਇਹ ਚੀਜ਼ਾਂ ਜਦੋਂ ਅਸੀਂ ਹੁਣੇ ਕੀਤਾ ਜੀ ਥੋੜ੍ਹੀ ਦੇਰ ਤੋਂ ਇਹ ਔਟਿਜ਼ਮ 'ਤੇ ਕੰਮ ਕੀਤਾ ਅਤੇ ਨਾਲ ਹੀ ਅਸੀਂ ਏ ਡੀ ਐਚ ਡੀ 'ਤੇ ਕੰਮ ਕੀਤਾ। ਪਰ ਜਦੋਂ ਅਸੀਂ ਏ ਡੀ ਐਚ ਡੀ 'ਤੇ ਕੰਮ ਕੀਤਾ ਨਾ, ਜਿਹੜਾ ਹੁੰਦਾ ਕਿ ਕਨਸੈਂਟਰੇਸ਼ਨ ਨਾ ਬਣਨਾ
ਹੂੰ
ਜੀ।
ਕਿਸੇ ਵੀ ਕੰਮ 'ਤੇ, ਬੰਦਾ ਲੱਗਦਾ ਫਿਰ ਕਹਿੰਦਾ ਚੱਲ ਛੱਡ, ਫਿਰ ਨਹੀਂ ਹੋ ਪਾਉਂਦਾ।
ਹੂੰ।
ਉਹਦੇ 'ਤੇ ਜਦੋਂ ਕੰਮ ਕੀਤਾ ਫਿਰ ਉਹ STRESS 'ਤੇ ਆਪਣੇ ਆਪ ਕੰਮ ਹੋਇਆ ਵਿੱਚੋਂ, ਮਤਲਬ ਇੰਨਾ ਵਧੀਆ ਇੱਕ ਕੈਪਸੂਲ ਬਣਿਆ। ਹਲੇ ਅਸੀਂ ਉਹਦਾ ਕੋਈ ਨਾਮ ਨਹੀਂ ਰੱਖਿਆ ਕੈਪਸੂਲ ਦਾ, ਬਣ ਗਿਆ ਉਹ, ਔਰ ਹਲੇ ਉਹਦਾ ਉਹ ਚੱਲ ਰਿਹਾ ਟੈਸਟ ਟਰਾਇਲ ਚੱਲ ਰਿਹਾ, ਲੋਕਾਂ ਲੋਕ ਲੈ ਰਹੇ ਨੇ ਉਹਨੂੰ।
ਅੱਛਾ ਜੀ। ਹੂੰ।
ਮਤਲਬ ਜਿਹੜੇ ਲੋਕ ਕਹਿੰਦੇ ਸੀ ਰਾਤ ਨੂੰ ਨੀਂਦ ਨਹੀਂ ਆਉਂਦੀ, ਪਾਸੇ ਮਾਰੀ ਜਾਂਦੇ ਆ, STRESS ਲੈਵਲ ਇੰਨਾ ਜ਼ਿਆਦਾ ਹੋ ਗਿਆ ਕਿ ਮਤਲਬ ਹਰ ਵਕਤ ਕੋਈ ਬੰਦਾ ਹੀ ਨਹੀਂ ਸਾਨੂੰ ਚੰਗਾ ਲੱਗਦਾ, ਤਾਂ ਉਹ ਕੈਪਸੂਲ ਅਸੀਂ ਸਟਾਰਟ ਕੀਤੇ ਨੇ, ਬਹੁਤ ਗੁੱਡ ਉਹਦੇ ਰਿਜ਼ਲਟ ਆ ਰਹੇ ਨੇ।
ਹੂੰ। ਜੀ। ਓਕੇ।
ਮੈਨੂੰ ਲੱਗਦਾ ਉਹ ਬਹੁਤ ਛੇਤੀ ਸਾਡਾ ਪ੍ਰੋਡਕਟ ਆਊਗਾ। ਹਲੇ ਉਹਦਾ ਨਾਮ ਕੋਈ ਨਹੀਂ, ਜਦੋਂ ਨਾਮ ਆਊਗਾ ਅਸੀਂ ਉਹ ਵੀ ਲੋਕਾਂ ਨੂੰ ਦੇਵਾਂਗੇ।
ਉਹ ਟਰਾਇਲ ਲਈ ਮੈਨੂੰ ਵੀ ਦੇ ਦਿਓ ਫਿਰ।
ਉਹ ਜਿੱਦਾਂ ਬੈਡ ਟਾਈਮ ਲਈ ਹੁੰਦਾ ਉਹ?
ਹਾਂ, ਟਰਾਇਲ ਲਈ ਤੁਹਾਨੂੰ, ਹਾਂ ਨਹੀਂ, ਹਾਂ ਉਹ ਬੈੱਡ ਟਾਈਮ ਰਾਤ ਨੂੰ ਸੌਣ ਲੱਗੇ ਲੈਣਾ।
ਬੈਡ ਟਾਈਮ ਲਈ, ਜਿੱਦਾਂ Melatonin types.
ਹਾਂ, ਇਨਸਾਨ ਬਿਲਕੁਲ ਰਿਲੈਕਸ ਉੱਠਦਾ ਹੈ।
ਹਾਂਜੀ।
ਔਰ ਮੈਂ ਜਦੋਂ ਅਸੀਂ ਬਣਾਇਆ ਨਾ ਜੀ ਉਹ, ਮੈਨੂੰ ਤਾਂ ਕੋਈ ਪ੍ਰੋਬਲਮ ਹੈ ਨਹੀਂ, ਮੈਂ ਵੈਸੇ ਮੇਰੀ ਆਦਤ ਹੈ, ਮੈਂ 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 ਪਹਿਲਾਂ ਲੈਣਾ ਵੀ ਜੇ ਕੁਝ ਹੋਣਾ ਤਾਂ ਪਹਿਲਾਂ ਆਪ ਨੂੰ ਹੀ ਹੋਊਗਾ, ਲੋਕਾਂ ਨੂੰ ਦੇਣ ਤੋਂ ਪਹਿਲਾਂ।
ਹਾਂਜੀ। ਹੂੰ। ਜੀ।
ਅਤੇ ਉਹ ਮੈਂ ਖਾ ਲਿਆ ਅਤੇ ਮਤਲਬ ਰਾਤ ਨੂੰ ਇੰਨੀ ਵਧੀਆ ਰਿਲੈਕਸ ਨੀਂਦ ਆਈ। ਨੀਂਦ ਤਾਂ ਮੈਨੂੰ ਵੈਸੇ ਵੀ ਆਉਂਦੀ ਹੈ ਜੀ, ਮੈਂ ਬੈੱਡ 'ਤੇ ਜਾਂਦਾ ਮੈਨੂੰ ਦੋ ਮਿੰਟ 'ਚ ਸਵਿਚ ਆਫ, ਮਤਲਬ ਇੱਦਾਂ ਦੀ ਨੀਂਦ ਆ।
ਹੂੰ। ਹੂੰ। ਅੱਛਾ ਜੀ।
ਅਤੇ ਬੈਠਾ ਰਵਾਂ ਚਾਹੇ ਮੈਂ ਦੋ ਵਜੇ ਤੱਕ ਬੈਠਾ ਰਵਾਂ।
ਹਾਂ।
ਅਤੇ ਉਹ ਨਾ ਜੀ ਇੰਨੀ ਵਧੀਆ ਨੀਂਦ ਆਈ, ਪਹਿਲੀ ਵਾਰੀ ਮਤਲਬ ਮੈਂ ਮਾਰਨਿੰਗ 'ਚ ਲੇਟ ਉੱਠਿਆ।
ਅੱਛਾ ਜੀ।
ਹਾਂ, ਔਰ ਇੰਨਾ ਫਰੈਸ਼ ਮੈਂ ਪਹਿਲੀ ਵਾਰੀ ਫੀਲ ਕੀਤਾ, ਕਿਉਂਕਿ ਦਿਨ 'ਚ ਦੋ ਸੌ ਡੇਢ ਸੌ ਬੰਦੇ ਨਾਲ ਮਤਲਬ ਸਾਰਾ ਦਿਨ ਗੱਲਬਾਤ ਕਰਨੀ, ਸਮਝਾਉਣਾ, ਸਮਝਣਾ, ਇੱਕ ਇੱਕ ਪੇਸ਼ੈਂਟ 'ਤੇ ਪੰਜ ਮਿੰਟ ਦਸ ਮਿੰਟ ਲੱਗਦੇ ਆ।
ਫਰੈਸ਼। ਹਾਂਜੀ, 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 ਹਾਂਜੀ।
ਦਿਨ 'ਚ ਸੌ ਪੇਸ਼ੈਂਟ ਹੈ ਤਾਂ ਸੌ ਗੁਣਾ ਪੰਜ, ਪੰਜ ਸੌ ਮਿੰਟ ਡਿਵਾਈਡ ਕਰਨਾ, ਹਰ ਚੀਜ਼ ਦਿਮਾਗ 'ਤੇ ਹੀ ਰਹਿੰਦੀ ਆ।
ਬਿਲਕੁਲ। ਹੂੰ।
ਤਾਂ ਉਹ ਲਿਆ ਅਤੇ ਬੜਾ, ਅਤੇ ਉਸ ਤੋਂ ਬਾਅਦ ਫਿਰ ਮੈਂ ਉਹ ਲਿਆ ਨਹੀਂ, ਪਰ ਉਹਨੂੰ ਅਸੀਂ ਸਰਚ ਦੇ ਵਿੱਚ ਪਾਤਾ, ਲੋਕੀ ਲੈ ਰਹੇ ਆ, ਬਹੁਤ ਵਧੀਆ ਰਿਜ਼ਲਟ ਵੀ ਉਹਦਾ ਆ ਰਿਹਾ। ਕਈ ਲੋਕ ਇਹੋ ਜਿਹੇ ਸੀਗੇ ਜਿਹੜੇ ਕਹਿੰਦੇ ਸੀ ਗੋਇਲ ਸਾਹਿਬ ਸਾਨੂੰ ਕਈ ਦਿਨ ਹੋ ਗਏ ਅਸੀਂ ਸੁੱਤੇ ਨਹੀਂ, ਮਤਲਬ ਨੈਚੁਰਲ ਨੀਂਦ ਨਹੀਂ ਆਉਂਦੀ, ਗੋਲੀਆਂ ਖਾ ਖਾ ਕੇ ਨੀਂਦ।
ਅੱਛਾ ਜੀ। ਹੂੰ। ਗੋਲੀਆਂ ਖਾ ਕੇ, ਪਿਲਸ, ਹਾਂਜੀ।
ਉਹ ਕੈਪਸੂਲ ਦੇਣ ਤੋਂ ਬਾਅਦ ਇੱਕ ਰਿਲੈਕਸ ਜਿਹਨੂੰ ਐਕਚੁਅਲ ਨੀਂਦ ਕਹਿੰਦੇ ਆ, ਉਹ ਆਈ।
ਹਾਂ, ਹਾਂ।
ਅਤੇ ਹੁਣ ਉਹ ਅਪਰੂਵਲ ਲਈ ਗਿਆ ਹੋਇਆ, ਅਤੇ ਉਹਦਾ ਨਾਮ ਵੀ ਹਾਲੇ ਸਰਕਾਰੀ ਨਾਮ ਹੋਊਗਾ ਉਹਦਾ, ਜੋ ਵੀ ਉਹ ਦੇਣਗੇ।
ਅੱਛਾ ਜੀ। ਅੱਛਾ, ਇਹ ਗਵਰਨਮੈਂਟ ਵੱਲੋਂ ਅਪਰੂਵਡ ਸਾਰਾ ਸਰ?
ਇਹਦਾ ਨਾਮ ਗੌਰਮੈਂਟ ਵੱਲੋਂ ਆਊਗਾ, ਕਿਉਂਕਿ ਅਸੀਂ ਨਾ ਇਹਨੂੰ ਉਹਦੇ 'ਚ ਦੇ ਰਹੇ ਹਾਂ ਜੀ, ਕਲੀਨਿਕਲੀ ਲੈਬ ਟੈਸਟ ਦੇ ਵਿੱਚ ਦਿੱਤਾ, ਜਿਹੜਾ ਕਿ ਬਹੁਤ ਸਰਚ ਤੋਂ ਬਾਅਦ ਇਹ ਛੇ ਮਹੀਨੇ ਲੱਗਣਗੇ ਇਹਦਾ ਨਾਮ ਆਉਣ 'ਚ।
ਅੱਛਾ ਜੀ। ਓਕੇ ਜੀ।
ਹਾਲੇ ਹਲੇ ਛੇ ਮਹੀਨੇ ਇੱਦਾਂ ਹੀ ਚੱਲੂਗਾ ਲੋਕਾਂ 'ਚ।
ਓਕੇ।
ਅਤੇ ਅਸੀਂ ਪਹਿਲਾਂ ਉਸ ਤਰ੍ਹਾਂ ਕਲੀਨਿਕਲੀ ਲੈਬ ਟੈਸਟ ਕਰਾਇਆ ਸੀਗਾ ਲਿਵ ਐਕਸ਼ਨ ਕੈਪਸੂਲ ਸਾਡਾ ਲੇਬਰ ਵਾਸਤੇ।
ਠੀਕ ਹੈ ਜੀ। ਜੀ।
ਇਹ ਵੀ ਅਸੀਂ ਹੁਣ ਇਹਦਾ ਲੇਬਲ ਹੁਣ ਆਇਆ ਜੀ, ਨਾਮ ਹੁਣ ਆਇਆ।
ਹਾਂਜੀ।
ਅਤੇ ਪਹਿਲਾਂ ਅਸੀਂ ਇਹ ਇੱਦਾਂ ਹੀ ਦਿੰਦੇ ਰਹੇ ਲੋਕਾਂ ਨੂੰ, ਬਿਨਾਂ ਲੇਬਲ ਤੋਂ ਲੋਕਾਂ ਨੂੰ ਦਿੱਤਾ, ਅਤੇ ਉਹਦੇ ਨਾਲ ਵੀ ਉਹ ਬਿਨਾਂ ਲੇਬਲ ਤੋਂ ਤਾਂ ਲੈਂਦੇ ਨੇ ਲੋਕ, ਕਲੀਨਿਕਲੀ ਲੈਬ ਦਾ ਅਸੀਂ ਉਹ ਦੇ ਦਿੰਦੇ ਹਾਂ ਮਾਰਕਾ ਨਾਮ।
ਜੀ।
ਮੇਰਾ ਇੱਕ ਸਵਾਲ ਹੈ, ਜਿੱਦਾਂ ਅੱਜ ਕੱਲ੍ਹ ਲਿਵਰ ਦੀ ਪ੍ਰੋਬਲਮਸ ਬਹੁਤ, ਅਗਰ ਨਹੀਂ ਵੀ ਹੈ ਤਾਂ ਵੀ ਲੈ ਸਕਦੇ ਆ?
ਹੂੰ, ਹੂੰ।
ਇਹ ਲੈਣਾ ਹੀ ਤਾਂ ਹੀ ਆ।
ਓਕੇ।
ਦੇਖੋ ਬਿਮਾਰੀ ਹੋ ਗਈ ਫਿਰ ਤਾਂ ਲੈਣਾ ਹੀ ਲੈਣਾ,
ਹੂੰ
ਹੂੰ।
ਜੇ ਨਹੀਂ ਹੈ ਅਗਰ ਇਹਦਾ ਇੱਕ ਕੈਪਸੂਲ ਲੋਕ ਡੇਲੀ ਲਈ ਜਾਣ ਤਾਂ ਲਾਈਫ ਟਾਈਮ ਲਿਵਰ ਨੂੰ ਕੁਛ ਨਹੀਂ ਹੁੰਦਾ।
ਅੱਛਾ।
ਕਿਉਂਕਿ ਇਹਦੇ 'ਚ ਕੀ ਹੈ, ਇਹਦੇ 'ਚ ਮੈਂ ਫਾਰਮੂਲਾ ਵੀ ਬੋਲ ਦਿੰਦਾ ਹੁੰਦਾ ਤਾਂ ਕਿ ਲੋਕ ਘਰੇ ਬਣਾਉਣ।
ਜੀ।
ਹੁਣ ਜੇ ਮਤਲਬ ਕਰੋੜ ਬੰਦਾ ਵੀ ਆਰਡਰ ਕਰ ਦੂਗਾ, ਇੱਕ ਸੌ ਚਾਲੀ ਕਰੋੜ ਹੈ, ਸਿਰਫ ਇੱਕ ਕਰੋੜ ਬੰਦਾ ਆਰਡਰ ਕਰ ਦੇਵੇ ਤਾਂ ਕਿੱਥੋਂ ਬਣ ਜੂਗਾ ਇੰਨਾ?
ਹਾਂ, ਸਹੀ ਗੱਲ, ਹਾਂਜੀ।
ਤੁਸੀਂ ਇਮੇਜਿਨ ਕਰੋ ਨਾ, ਸੱਠ ਕੈਪਸੂਲ ਨੇ, ਸੱਠ ਸੱਠ ਗੁਣਾ ਕਰੋੜ, ਇੰਨਾ ਕੈਪਸੂਲ ਬਣਨਾ ਇੱਕ ਦਿਨ 'ਚ ਖੇਡ ਪਈ ਹੈ?
ਹੂੰ, ਕਿੱਥੋਂ?
ਹਮ
ਹਾਂਜੀ,
ਨਹੀਂ ਬਣਦਾ। ਇਸ ਕਰਕੇ ਅਸੀਂ ਇਹ ਪਬਲਿਕਲੀ, ਮੇਰੀ ਇੱਕ ਆਦਤ ਹੈ ਕਿ ਮੈਂ ਪਬਲਿਕਲੀ ਇਹਨੂੰ ਅਨਾਉਂਸ ਕਰ ਦਿੰਦਾ, ਮੈਨੂੰ ਘਰੇ ਬਣਾਓ ਤੁਸੀਂ।
ਵਾਹ
ਅਸੀਂ ਕੈਪਸੂਲ ਬਣਾਇਆ, ਤੁਸੀਂ ਚੁਟਕੀ 'ਚ ਲੈ ਲਓ ਪਾਊਡਰ ਬਣਾ ਕੇ।
ਜੀ।
ਇਹਦੇ 'ਚ ਪੈਂਦਾ ਕਾਲਮੇਘ। ਜਿੰਨੇ ਵੀ ਦਰਸ਼ਕ ਸੁਣ ਰਹੇ ਨੋਟ ਕਰ ਲਓ, ਮੈਂ ਬਾਰ-ਬਾਰ ਦੱਸਦਾ ਰਹਿਣਾ, ਫੋਨ ਨਹੀਂ ਕਰਨਾ ਆਪਾਂ ਨੇ, ਬਸ ਇਹ ਮੇਰੀ ਹੱਥ ਜੋੜ ਬੇਨਤੀ ਹੈ, ਤੁਸੀਂ ਇਹਨੂੰ ਸੁਣ ਕੇ ਰੀਲ ਨੂੰ ਸਾਂਭ ਕੇ ਰੱਖ ਲਿਓ, ਇਹਨੂੰ ਜਦੋਂ ਮੌਕਾ ਮਿਲੇ ਪੰਸਾਰੀ ਤੋਂ ਲੈ ਕੇ ਬਣਾ ਲਓ। ਕਾਲਮੇਘ, ਕੁਟਕੀ, ਚਰਾਇਤਾ ਤੇ ਇਹਦੇ ਵਿੱਚ ਚੌਥੀ ਚੀਜ਼ ਹੈਗੀ ਹੈ ਭੂਮੀ ਆਮਲਾ। ਚਾਰ ਚੀਜ਼ਾਂ ਨੇ, ਭੂਮੀ ਆਮਲਾ।
ਅੱਛਾ ਜੀ,
ਇਹ ਚਾਰੇ ਚੀਜ਼ਾਂ ਦਾ ਮਿਸ਼ਰਣ ਬਣਾਉਣਾ ਪੰਜਾਹ ਪੰਜਾਹ ਗ੍ਰਾਮ, ਤੇ ਉਹਦੇ ਵਿੱਚ ਇੱਕ ਪਾਉਣੀ ਹੈ ਪ੍ਰਵਾਲ ਪਿਸ਼ਟੀ ਪੰਜ ਗ੍ਰਾਮ, ਮੁਕਤਾ ਸ਼ੁਕਤੀ ਪੰਜ ਗ੍ਰਾਮ ਤੇ ਗੋਦੰਤੀ ਭਸਮ ਦਸ ਗ੍ਰਾਮ। ਇਹ ਸਾਰੀਆਂ ਚੀਜ਼ਾਂ ਜੇ ਤੁਸੀਂ ਲਿਖ ਲਓਗੇ ਪੈਨ ਨਾਲ, ਜਾ ਕੇ ਪੰਸਾਰੀ ਜੀ ਨੂੰ ਦੇ ਦੋਗੇ, ਉਹਨੇ ਤੁਹਾਨੂੰ ਦੇ ਦੇਣੀਆਂ। ਇਹ ਸਾਰੀਆਂ ਚੀਜ਼ਾਂ ਈਜੀ ਅਵੇਲੇਬਲ ਨੇ, ਹਰ ਸ਼ਹਿਰ 'ਚ ਇੱਕ ਪੰਸਾਰੀ ਜ਼ਰੂਰ ਹੁੰਦਾ ਜਿਹੜਾ
ਹਾਂਜੀ,
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਜੜੀ ਬੂਟੀਆਂ ਵੇਚਦਾ ਹੈ ਨਾ, ਤੇ ਉਹਨੂੰ ਜਾ ਕੇ ਤੁਸੀਂ ਦਿਓ, ਇਹਨੂੰ ਇੰਨੀ ਕੁ ਮਾਤਰਾ 'ਚ ਬਣਾ ਲਓ ਔਰ ਦੋ ਸੌ ਢਾਈ ਸੌ ਗ੍ਰਾਮ ਬਣ ਜਾਣਾ ਇਹ। ਦੋ ਸੌ ਢਾਈ ਸੌ ਗ੍ਰਾਮ ਤੁਹਾਡਾ ਇੱਕ ਮਹੀਨੇ ਤੋਂ ਵੱਧ ਚੱਲ ਜਾਂਦਾ। ਤੇ ਉਸ ਤੋਂ ਬਾਅਦ ਇਹਨੂੰ ਅਸੀਂ ਕਲੀਨਿਕਲ ਲੈਬ ਟੈਸਟ ਤੋਂ ਬਾਅਦ ਇਹਨੂੰ ਅਸੀਂ ਕੈਪਸੂਲ 'ਚ ਦਿੱਤਾ, ਜਿਹੜਾ ਕਿ ਜੌਂਡਸ, ਫੈਟੀ ਲੀਵਰ ਔਰ ਲੀਵਰ ਸਰੋਸਿਸ ਤੱਕ ਕੰਮ ਕਰਦਾ।
ਲਿਵਰ ਸਿਰੋਸਿਸ ਅੱਜਕੱਲ ਬਹੁਤ ਹੋ ਰਿਹਾ।
ਹਾਂ, ਅੱਜ ਕੱਲ੍ਹ ਲਿਵਰ ਸਿਰੋਸਿਸ ਦਾ ਬਹੁਤ ਜ਼ਿਆਦਾ ਹੋ ਰਿਹਾ ਜੀ।
ਬਹੁਤ ਜ਼ਿਆਦਾ ਪ੍ਰੋਬਲਮ।
ਹਾਂਜੀ ਹਾਂਜੀ ਹਾਂਜੀ।
ਇਹ ਇੱਕੋ ਹੀ ਪ੍ਰੋਡਕਟ ਹੈ ਜੀ, ਇਹਦੇ ਨਾਲ ਹੋਰ ਕੁਝ ਲੈਣ ਦੀ ਵੀ ਨਹੀਂ ਲੋੜ।
ਓਕੇ,
ਜਿਹਨੂੰ ਬਹੁਤ ਜ਼ਿਆਦਾ ਹੁੰਦੀ ਹੈ ਡਾਕਟਰ ਪ੍ਰਸਕ੍ਰਾਈਬ ਕਰ ਦਿੰਦੇ ਆ, ਅਦਰਵਾਈਜ਼ ਇਹ ਸਿੰਗਲ ਅਗਰ ਆਪਾਂ ਲੈਂਦੇ ਰਵਾਂਗੇ ਤਾਂ ਮਤਲਬ ਕਿ ਇਹ ਸਮਝ ਲਓ ਕਿ ਜਿਹਨਾਂ ਨੂੰ ਨਹੀਂ ਪ੍ਰੋਬਲਮ, ਜਿਵੇਂ ਨਾ ਯੁਵਰਾਜ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਅਗਰ ਇਹਨੂੰ ਤੁਸੀਂ ਲੈਂਦੇ ਰਹੋਗੇ ਤਾਂ ਤੁਸੀਂ ਮਤਲਬ ਕਿ ਬੁੱਢੇ ਹੋਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਅੱਛਾ ਜੀ ਜੀ, ਅੱਛਾ ਜੀ।
ਵਾਲ ਚਿੱਟੇ ਹੋ ਸਕਦੇ ਨੇ ਉਮਰ ਦੇ ਹਿਸਾਬ ਨਾਲ, ਪਰ ਅੰਦਰੋਂ ਆਪਾਂ ਸਟਰੋਂਗ ਉਨੇ ਹੀ ਰਵਾਂਗੇ, ਕਿਉਂਕਿ
ਜੀ,
ਓਕੇ,
ਸਾਡਾ ਅਗਰ ਲੀਵਰ ਠੀਕ ਆ, ਗੱਟ ਠੀਕ ਆ, ਤਾਂ ਸਾਰਾ ਕੁਝ ਠੀਕ ਆ।
ਹੂੰ, ਗੱਟ, ਹਾਂਜੀ।
ਇਹ ਮਾਨਸੀ ਜੀ ਤੁਸੀਂ ਜ਼ਰੂਰ ਖਾਇਆ ਕਰੋ, ਤੁਹਾਨੂੰ ਦੇ ਕੇ ਭੇਜੂੰਗਾ ਮੈਂ।
ਮੈਂ ਲੈ ਕੇ ਜਾਊਂਗੀ ਅੱਜ।
ਬਹੁਤ ਡੀਸੈਂਟ ਡੀਸੈਂਟ ਚੀਜ਼ ਹੈ।
ਦੂਸਰਾ ਇੱਕ ਸਵਾਲ ਮੇਰਾ ਹੋਰ ਸੀਗਾ, ਜਿੱਦਾਂ
ਹੂੰ
ਲਓ ਜੀ,
ਮੈਂ ਇੰਨੀ ਲਿਸਟ ਤਿਆਰ ਕਰੀ, ਇੱਦਾਂ ਲੱਗਦਾ ਮੌਕੇ ਦਾ ਫਾਇਦਾ ਚੱਕ ਲਓ।
ਚੱਕਣਾ ਚਾਹੀਦਾ।
ਦੂਸਰਾ, ਜਿੱਦਾਂ ਪੀ ਸੀ ਓ ਡੀ ਬੜਾ ਅੱਜਕੱਲ ਕੁੜੀਆਂ 'ਚ ਹੁੰਦਾ ਹੈ, ਮਤਲਬ ਵਿਦ ਏਜ ਅੱਜਕੱਲ ਛੋਟੀ ਛੋਟੀ ਜਿਹੀ, ਲਾਈਕ ਮੇਰੀ ਨੀਜ਼ ਹੈ, ਉਹ ਬਾਈ ਬਾਈ ਇੱਕੀ ਦੀ ਹੋਏਗੀ, ਉਹਨੂੰ ਹੋ ਰਿਹਾ ਔਰ ਉਹਦੀ ਵਜ੍ਹਾ ਨਾਲ ਉਹਦੇ weight gain ਹੋ ਰਿਹਾ ਕਾਫੀ ਜ਼ਿਆਦਾ weight।
ਹੂੰ ਹੂੰ
ਤੇ ਇਹਦੇ ਲਈ ਕੀ ਕਰ ਸਕਦੇ? ਲਾਈਕ ਕੋਈ ਮੈਡੀਸਿਨ ਹੈਗੀ ਹੈ ਜਾਂ ਐਕਸਰਸਾਈਜ਼ ਨਾਲ?
ਇਹਦੇ ਵਾਸਤੇ ਨਾ ਐਕਚੁਅਲੀ ਮੈਡੀਸਿਨਸ ਹੁੰਦੀਆਂ ਨੇ। ਜਿਵੇਂ ਨਾ ਬਹੁਤ ਜ਼ਿਆਦਾ ਪੀਰੀਅਡ ਦੀ ਪ੍ਰੋਬਲਮ ਹੋ ਜਾਂਦੀ ਹੈ ਕੁੜੀਆਂ 'ਚ, ਅੱਜ ਕੱਲ੍ਹ ਆਮ ਹੈ ਜੀ, ਮਤਲਬ ਬਾਰਾਂ ਤੋਂ ਚੌਦਾਂ ਪੰਦਰਾਂ ਸਾਲ ਦੀਆਂ ਕੁੜੀਆਂ ਨੂੰ ਵੀ ਹੋ ਰਹੀ ਹੈ ਇਹ ਪ੍ਰੋਬਲਮ।
ਹੂੰ
ਇਹਦੇ ਵਾਸਤੇ ਲੋਕਾਂ ਨੂੰ ਸਾਡੇ ਨਾਲ ਸੰਪਰਕ ਕਰਨਾ ਪੈਂਦਾ।
ਓਕੇ,
ਇਹ ਚੀਜ਼ਾਂ ਅਸੀਂ ਟੈਲੀਫੋਨਿਕਲੀ ਨਹੀਂ ਦੱਸਦੇ, ਕਿਉਂਕਿ ਕਈ ਵਾਰੀ ਇਹਦੀ ਡੋਜ਼ ਘੱਟ ਜਾਂ ਵੱਧ ਸੈੱਟ ਕਰਨੀ ਪੈਂਦੀ ਹੈ। ਔਰ ਪਰ ਮੈਂ ਇੰਨਾ ਜ਼ਰੂਰ ਕਹਿਣਾ ਕਿ ਅਗਰ ਪੀ ਸੀ ਓ ਡੀ ਦੀ ਪ੍ਰੋਬਲਮ ਹੋ ਜਾਏ, ਸਾਡੇ ਕੋਲੇ ਜਦੋਂ ਵੀ ਆਉਣਾ ਆ ਸਕਦੇ ਹੋ, ਮੋਸਟ welcome.
ਪਰ ਜਦੋਂ ਤੱਕ ਸਾਡੇ ਕੋਲ ਨਹੀਂ ਆ ਸਕਦੇ, ਤੁਸੀਂ ਕਿਸੇ ਵੀ ਸ਼ਹਿਰ 'ਚ ਬੈਠੇ ਹੋ, ਕਿਤੇ ਵੀ ਬੈਠੇ ਹੋ, ਨੇੜੇ ਜਿਹੜਾ ਕੋਈ ਤੁਹਾਡੇ ਆਯੁਰਵੈਦਿਕ ਦੀ ਡਿਸਪੈਂਸਰੀ ਆ, ਉੱਥੇ ਕੋਈ ਵੀ ਲੇਡੀ ਡਾਕਟਰ ਆ, ਉਹਦੇ ਨਾਲ ਸੰਪਰਕ ਕਰੋ, ਨਾ ਕਿ ਹੋਰ ਕਿਸੇ ਦਵਾਈ ਦੇ ਚੱਕਰ 'ਚ ਪੈਣ ਨਾਲੋਂ ਬੈਟਰ ਆ ਕਿ ਆਯੁਰਵੈਦਿਕ ਦਵਾਈਆਂ ਗ੍ਰੰਥਾਂ ਦੇ ਵਿੱਚ ਲਿਖੀਆਂ ਨੇ ਔਰ ਬਹੁਤ ਗੁੱਡ ਰਿਜ਼ਲਟ ਦਿੰਦੀਆਂ ਨੇ। ਪਰ ਜਾਣਾ ਤੁਸੀਂ ਸਰਕਾਰੀ ਡਿਸਪੈਂਸਰੀ 'ਚ ਆ, ਜਿੱਥੇ ਆਯੁਰਵੈਦਿਕ ਦੇ ਡਾਕਟਰ ਕੰਮ ਕਰਦੇ ਆ, ਤੁਹਾਨੂੰ ਬਿਲਕੁਲ ਸਹੀ ਰਾਏ ਮਿਲੂਗੀ ਔਰ ਸਹੀ ਦਵਾਈ ਮਿਲੂਗੀ। ਇਹ ਇੱਕ ਬੜਾ ਮੈਸੇਜ ਹੈ ਲੜਕੀਆਂ ਵਾਸਤੇ। ਲੇਕਿਨ ਜਿਨ੍ਹਾਂ ਨੂੰ ਬਹੁਤ ਥੋੜ੍ਹੀ ਪ੍ਰੋਬਲਮ ਹੁੰਦੀ ਆ, ਜਿਵੇਂ ਇੱਕ ਨਾ ਉਹ ਆਉਂਦਾ ਆਪਣੇ ਨਾਰੀਅਲ,
ਹਮ
ਨਾਰੀਅਲ ਦੇ ਉੱਪਰ ਫੂਸ ਨਹੀਂ ਹੁੰਦਾ ਬਾਣ, ਉਹਨੂੰ ਅਗਰ ਆਪਾਂ ਜਲਾ ਦਈਏ ਪ੍ਰੋਪਰ, ਜਲਾ ਕੇ ਉਹ ਉਹਨੂੰ ਸਾੜ ਕੇ ਉਹਦੇ ਉਹਨੂੰ ਉਹ ਤੋਂ ਬਾਅਦ ਕੱਪੜ ਛਾਣ ਕਰ ਲੈਣਾ, ਉਹਦੀ ਰਾਖ ਜਿਹੜੀ ਹੁੰਦੀ ਹੈ, ਉਹਦਾ ਅਗਰ ਅੱਧਾ ਚਮਚਾ ਡੇਲੀ ਲਿਆ ਜਾਵੇ ਤਾਂ ਵੀ ਇਹ ਪ੍ਰੋਬਲਮ ਕਾਫੀ ਹੱਦ ਤੱਕ ਕੰਟਰੋਲ ਹੋ ਜਾਂਦੀ ਹੈ।
ਹਮ ਹਮ ਓਕੇ।
ਹਾਂ
ਕਿਉਂਕਿ ਮੇਰੇ ਦੋਸਤਾਂ ਨੂੰ ਬਹੁਤ ਪ੍ਰੋਬਲਮ ਆ ਜੀ, ਹੇਅਰ ਲਾਸ ਦਾ ਬਹੁਤ ਪੰਗਾ ਅੱਜ ਕੱਲ੍ਹ, ਹਨਾ।
ਹਾਂ ਹੂੰ ਹੂੰ
ਮੇਰੇ ਖੁਦ ਆਪਣੇ ਫਰੈਂਡਸ ਆ ਵਿਚਾਰੇ ਆਲਮੋਸਟ ਮੇਰੇ ਹਾਣ ਦੇ ਗੰਜੇ ਹੋ ਗਏ ਪੂਰੇ ਪੂਰੇ।
ਹੂੰ
ਇਹ ਇਹ ਰੀਜ਼ਨ ਹੈ, ਇਹ ਹੈਰੀਡਿਟਰੀ ਹੁੰਦਾ ਜਾਂ ਇਹਦਾ ਕੀ ਸਿਸਟਮ ਆ?
ਐਕਚੁਅਲੀ ਨਾ ਹੇਅਰ ਲਾਸ ਦਾ ਸਿੱਧਾ ਸਿੱਧਾ ਸੰਪਰਕ ਸਾਡੇ ਲਿਵਰ ਨਾਲ ਆ।
ਅੱਛਾ ਜੀ, Okay
Okay.
liver ਦੇ ਵਿੱਚ ਗਰਮੀ, ਔਰ ਦੂਸਰੀ ਚੀਜ਼ ਇਹਦੀ ਹੈਗੀ ਹੈ ਸਾਡਾ ਜਿਹੜਾ ਅਸੀਂ ਲੜਕੇ ਵੀ ਲੜਕੀਆਂ ਵੀ ਕਈ ਵਾਰੀ ਅਸੀਂ ਸ਼ੇਅਰ ਨਹੀਂ ਕਰਦੇ ਕਿਤੇ, ਸਾਨੂੰ ਨਾ ਕੁਛ ਇੰਟਰਨਲ ਪ੍ਰੋਬਲਮਸ ਹੁੰਦੀਆਂ ਨੇ, ਜਿਵੇਂ ਬਾਇਬਾਦੀ ਦੀ ਪ੍ਰੋਬਲਮ ਹੈ, ਕਬਜ਼ ਰਹਿੰਦੀ ਆ, ਕਿਸੇ ਨੂੰ ਬਾਥਰੂਮ ਦੀ ਪ੍ਰੋਬਲਮ ਹੈ, ਜਲਨ ਨਾਲ ਆਉਂਦਾ, ਘੱਟ ਆਉਂਦਾ, ਵੱਧ ਆਉਂਦਾ, ਇਹ ਛੋਟੀ ਛੋਟੀਆਂ ਗੱਲਾਂ ਨੇ, ਇਹਨੂੰ ਲੋਕੀ ਰੋਕ ਲੈਂਦੇ ਆ ਔਰ ਉਸ ਤੋਂ ਬਾਅਦ ਕਿਸੇ ਨਾਲ ਸ਼ੇਅਰ ਨਹੀਂ ਕਰਦੇ।
ਜੀ। ਹੂੰ। ਅੱਛਾ ਜੀ। ਹੂੰ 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 ਓਕੇ ਜੀ।
ਅੱਛਾ, ਵਾਲਾਂ 'ਚ ਤੇਲ ਮਲੀ ਜਾਣਗੇ ਲੈ ਕੇ, ਸ਼ੈਂਪੂ ਮਲੀ ਜਾਣਗੇ, ਕੋਈ ਟੀ ਵੀ 'ਚ ਐਡ ਆ ਗਈ ਲੈ ਲਓ, ਅਰਬਾਂ ਖਰਬਾਂ ਪਤੀ ਬਣਾ ਦੇ ਵਾਲਾਂ ਦੇ ਤੇਲ ਵੇਚਣ ਵਾਲੇ ਲੋਕਾਂ ਨੂੰ ਇਹਨਾਂ ਲੋਕਾਂ ਨੇ, ਪਰ ਉਹ ਫਾਇਦਾ ਉਹੀ ਉੱਥੇ ਹੀ ਰਹਿੰਦੀ ਗੱਲਬਾਤ, ਕਿਉਂਕਿ ਅਗਲਾ ਦੋ ਤਿੰਨ ਸੌ ਦੀ ਸ਼ੀਸ਼ੀ ਲਿਆਉਂਦਾ ਤੇਲ ਦੀ, ਨਾ ਕਿਸੇ ਨੂੰ ਕੁਛ ਕਹਿਣ ਜੋਗਾ ਨਾ ਸੁਣਨ ਜੋਗਾ, ਲਾਉਂਦਾ ਖਤਮ ਕਰ ਦਿੰਦਾ ਵਿਚਾਰਾ, ਕੰਮ ਉੱਥੇ ਹੀ ਰਹਿੰਦਾ।
ਹਾਂ, ਹਾਂਜੀ ਹਾਂਜੀ ਕੰਮ, ਹਾਂਜੀ।
ਇਹ ਜਦੋਂ ਤੱਕ ਸਾਡੀ ਗੱਟ ਹੈਲਥ ਠੀਕ ਨਹੀਂ ਹੁੰਦੀ, ਇੱਕ ਤਾਂ ਲਿਵ ਐਕਸ਼ਨ ਕੈਪਸੂਲ ਅਸੀਂ ਦਿੰਦੇ ਹਾਂ ਲੋਕਾਂ ਨੂੰ, ਇੱਕ ਇਲੈਵਨ ਬਿਨ ਕੈਪਸੂਲ ਆਉਂਦਾ, ਉਹਦੇ ਵਿੱਚ ਵੀਟ ਗ੍ਰਾਸ ਔਰ ਮੋਰਿੰਗਾ, ਇੱਦਾਂ ਦੀਆਂ ਚੀਜ਼ਾਂ ਜਦੋਂ ਅਸੀਂ ਖਵਾਉਂਦੇ ਹਾਂ ਤਾਂ ਅੰਦਰੋਂ ਜਦੋਂ ਜੇ ਹੁਣ ਪਾਣੀ ਜੜ੍ਹ 'ਚ ਨਹੀਂ ਦੇਵਾਂਗੇ, ਪੱਤਿਆਂ 'ਤੇ ਪਾਣੀ ਪਾਈ ਜਾਵਾਂਗੇ, ਕੀ ਹੋਊਗਾ?
ਹਾਂ, ਓਕੇ। ਅੱਛਾ ਜੀ। ਹੂੰ। ਪਾਣੀ ਜੜ, ਹਾਂ, ਕੀ ਸਹੀ ਗੱਲ ਹੈ ਜੀ।
ਜੜ੍ਹ 'ਚ ਦਵਾਈ ਦੇਣੀ ਪਊਗੀ ਨਾ, ਤਾਂ ਵਾਲ ਠੀਕ ਹੋਣਗੇ।
ਹਾਂ ਹਾਂ।
ਤਾਂ ਇਸ ਕਰਕੇ ਉਹਨੂੰ ਅਸੀਂ ਜਦੋਂ ਨਾਲ ਖਾਣ ਨੂੰ ਦਵਾਈ ਦਿੰਦੇ ਹਾਂ, ਇੱਕ ਅਸੀਂ ਬਣਾਇਆ ਸ਼ੈਂਪੂ ਹੇਅਰ ਸੈੱਟ।
ਅੱਛਾ ਜੀ।
ਉਹਦਾ ਕੀ ਹੈ, ਨਾਰਮਲ ਸ਼ੈਂਪੂ ਜਿਹੜਾ ਤੁਸੀਂ ਘਰੇ ਯੂਜ਼ ਕਰਦੇ ਹੋ ਕਰੋ, ਕੋਈ ਪ੍ਰੋਬਲਮ ਨਹੀਂ।
ਹੂੰ।
ਇੱਕ ਉਹ ਅਸੀਂ ਪਾਊਡਰ ਦਿੰਦੇ ਹਾਂ, ਇੱਕ ਦਸ ਗ੍ਰਾਮ ਪਾਊਡਰ ਹੈ, ਉਹ ਅਸੀਂ ਕਹਿੰਦੇ ਹਾਂ ਵੀ ਸਾਰਾ ਜਿਹੜਾ ਤੁਹਾਡਾ ਸ਼ੈਂਪੂ ਹੈ ਦੋ ਢਾਈ ਸੌ ਗ੍ਰਾਮ ਹੋਣਾ ਚਾਹੀਦਾ, ਉਹਨੂੰ ਇੱਕ ਬਾਟੇ 'ਚ ਕੱਢ ਲਓ ਬਾਹਰ, ਅਤੇ ਉਹਦੇ ਵਿੱਚ ਸਾਡਾ ਜਿਹੜਾ ਪਾਊਡਰ ਉਹਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ, ਮਿਕਸ ਕਰਕੇ ਉਹਨੂੰ ਦੁਬਾਰਾ ਭਰ ਕੇ ਰੱਖ ਲਓ, ਉਹੀ ਸ਼ੈਂਪੂ ਯੂਜ਼ ਕਰੋ।
ਜੀ। ਮਿਕਸ ਕਰ ਲਓ, ਹਾਂਜੀ। ਅੱਛਾ ਜੀ।
ਦੋ ਜਾਂ ਤਿੰਨ ਦਿਨ ਵਾਲ ਝੜ ਸਕਦੇ ਆ, ਉਸ ਤੋਂ ਬਾਅਦ ਬਾਲ ਨਹੀਂ ਝੜਦਾ।
ਅੱਛਾ ਜੀ। ਵਾਹ।
ਓਕੇ,
ਔਰ ਉਹ ਇੱਕ ਮਤਲਬ ਕਿ ਅਮੇਜ਼ਿੰਗ ਪ੍ਰੋਡਕਟ ਆ। ਔਰ ਫਿਰ ਅਸੀਂ ਉਹਦੇ ਨਾਲ ਇੱਕ ਤੇਲ ਦਿੰਦੇ ਹਾਂ, ਆਦੀਨਾਥ ਹੇਅਰ ਆਇਲ ਆ।
ਅੱਛਾ ਜੀ।
ਆਦੀਨਾਥ ਹੇਅਰ ਆਇਲ ਜਿਹੜਾ ਹੈਗਾ ਨਾ, ਜੋ ਜੜੀ ਬੂਟੀਆਂ ਤੋਂ ਹੀ ਬਣਿਆ ਹੋਇਆ, ਔਰ ਜੜੀ ਬੂਟੀਆਂ ਸ਼ੀਸ਼ੀ ਦੇ ਵਿੱਚ ਹੀ ਪਈਆਂ ਨੇ, ਨਾਲ ਉਹਦੇ ਕੋਕੋਨਟ ਆਇਲ ਭਰਿਆ ਹੋਇਆ, ਤੇ ਉਹਨੂੰ ਉਹਦੇ ਚੋਂ ਕੱਢੀ ਜਾਣਾ।
ਓਕੇ। ਅੱਛਾ, ਉਹ ਆਇਲ 'ਚ ਹੀ ਪਈਆਂ।
ਹਾਂ ਹਾਂ, ਉਹ ਚੋਂ ਆਇਲ ਕੱਢ ਲੈਣਾ ਘਰੋਂ, ਫਿਰ ਨਾਰੀਅਲ ਤੇਲ ਉਹ 'ਚ ਫਿਲ ਕਰ ਦੇਣਾ।
ਓਕੇ ਓਕੇ, ਸਮਝ ਗਿਆ ਜੀ, ਹਾਂਜੀ। ਅੱਛਾ ਜੀ।
ਫਿਰ ਉਹਨੂੰ ਇਹ ਤਿੰਨ ਚਾਰ ਵਾਰੀ ਯੂਜ਼ ਆ ਜਾਂਦੀਆਂ ਨੇ, ਮਤਲਬ ਨਾਰੀਅਲ ਤੇਲ ਪਾਈ ਜਾਓ, ਕੱਢੀ ਜਾਓ।
ਹਾਂ।
ਤੇ ਇਹ ਸਭ ਤੋਂ ਬੈਸਟ ਜਿਹੜਾ ਹੈਗਾ ਹੇਅਰ ਦਾ ਟਰੀਟਮੈਂਟ ਆ, ਜਿਹੜਾ ਅਸੀਂ ਰਿਕਮੈਂਡ ਕਰਦੇ ਹਾਂ।
ਹੂੰ
ਉਹ 'ਚ ਜਜੋਬਾ ਆਇਲ ਪਿਆ ਹੋਇਆ ਇੱਕ ਤਾਂ, ਐਪਰੀਕੋਟ ਆਇਲ ਪਿਆ ਹੋਇਆ, ਬਹੁਤ ਕਮਾਲ ਦੀਆਂ ਚੀਜ਼ਾਂ ਨੇ ਜੀ ਇਹ ਜਿਹੜੀਆਂ।
ਹੂੰ ਠੀਕ।
ਔਰ ਦੂਜੀ ਗੱਲ, ਬਾਲ ਤਾਂ ਠੀਕ ਹੁੰਦੇ ਹੁੰਦੇ ਆ, ਜਿਹੜਾ ਤੇਲ ਹੈ ਨਾ ਜੋ ਜਿੰਨੀ ਖੁਸ਼ਕੀ ਹੈ ਦਿਮਾਗ ਦੀ ਉਹਨੂੰ ਵੀ ਠੀਕ ਕਰਦਾ।
ਫਿਰ ਤੁਹਾਨੂੰ ਲਗਾਵਾਂਗੇ।
<laughs> ਦਿਮਾਗ ਦੀ ਖੁਸ਼ਕੀ, ਉਹ ਘੱਟ ਦਿਮਾਗ ਦੀ ਨਹੀਂ ਗੱਲ ਕਰ ਰਹੇ।
<laughs> ਦਿਮਾਗ 'ਚ ਜਿਹੜੀ ਖੁਸ਼ਕੀ ਹੁੰਦੀ ਹੈ ਉਹਨੂੰ ਦੂਰ ਕਰਦਾ। ਔਰ ਦੂਸਰੀ ਗੱਲ, ਜਿਵੇਂ ਬਦਾਮ ਦਾ ਤੇਲ ਹੈ ਨਾ ਜੀ, ਲੋਕਾਂ ਨੂੰ ਇਹ ਹੈ ਵੀ ਬਦਾਮ ਤੇਲ ਬਸ ਬਦਾਮ ਬ੍ਰੇਨ ਵਾਸਤੇ ਆ।
ਜੀ।
ਹੁਣ ਤੁਸੀਂ ਦੇਖੋ, ਜੇ ਬਦਾਮ ਤੇਲ ਇੱਕ ਚਮਚ ਡੇਲੀ ਕਿਸੇ ਵੀ ਰੂਪ 'ਚ ਤੁਸੀਂ ਲੈਂਦੇ ਹੋ, ਚਾਹੇ ਦੁੱਧ 'ਚ ਪਾ ਕੇ ਲੈ ਲਓ, ਚਾਹੇ ਉਹੀ ਮੂੰਹ 'ਚ ਪਾਓ, ਖਤਮ ਕਰ ਦਿਓ ਮੂੰਹ 'ਚੋਂ ਸੱਕ ਕਰਕੇ, ਤਾਂ ਉਹ ਵੀ ਇਹਦੇ ਵਾਸਤੇ ਬਹੁਤ ਕਾਮਯਾਬ ਹੈ।
ਜੀ। ਬਦਾਮ ਨੂੰ।
ਹਾਂ, ਬਦਾਮ ਤੇਲ ਇੱਕ ਤਾਂ ਕਬਜ਼ ਨਹੀਂ ਰਹਿਣ ਦਿੰਦਾ, ਪੇਟ ਸਾਫ਼ ਕਰਦਾ, ਇੰਟੈਸਟਾਈਨ ਨੂੰ ਕਲੀਅਰ ਕਰਦਾ, ਤੇ ਇੱਕ ਸਾਡੇ ਬ੍ਰੇਨ ਨੂੰ ਸਟਰੋਂਗ ਕਰਦਾ, ਔਰ ਨਾਲ ਦੀ ਨਾਲ ਸਾਡੇ ਵਾਲਾਂ ਨੂੰ ਵੀ ਤਾਕਤ ਮਿਲਦੀ ਆ।
ਅੱਛਾ ਜੀ।
ਇੱਕ ਜਿੱਦਾਂ ਕਹਿੰਦੇ ਗਟ ਹੈਲਥ ਬਹੁਤ ਚੱਲਿਆ ਅੱਜ ਕੱਲ੍ਹ, ਮੈਂ ਟੂ ਬੀ ਵੈਰੀ ਓਨੈਸਟ ਮੈਨੂੰ ਇੰਨੀ ਨੌਲੇਜ ਨਹੀਂ ਹੈ ਇਸ ਬਾਰੇ, ਲੇਕਿਨ ਉਹ ਕਿੱਦਾਂ ਕਿ ਕੋਈ ਮੈਡੀਸਿਨ ਹੈ ਉਹਦੀ ਕਿ ਕੋਈ ਵੀ ਲੈ ਸਕਦਾ?
ਅੱਜ ਕੱਲ੍ਹ ਇੱਦਾਂ ਹੈ ਮਾਨਸੀ ਜੀ, ਅੱਜ ਕੱਲ੍ਹ ਨਾ ਚੱਲਿਆ ਤਾਂ ਇਹ ਬਹੁਤ ਦੇਰ ਦਾ। ਪਹਿਲਾਂ ਢਿੱਡ ਦੀਆਂ ਰੋਗ ਹੁੰਦੇ ਸੀ, ਉਹਨਾਂ ਨੂੰ ਗੱਟ ਕਹਿਣ ਲੱਗ ਗਏ,
ਗਟ ਹੈਲਥ ਬੋਲਦੇ ਆ।
ਹਾਂਜੀ।
ਇਹ ਤਾਂ ਢਿੱਡ ਹੀ ਹੈ।
ਹਾਂਜੀ।
ਤੇ ਮਤਲਬ ਕਹਿਣ ਦਾ ਲਿਵਰ ਨੂੰ ਹੀ ਗੱਟ ਕਿਹਾ ਗਿਆ।
ਓਕੇ,
ਲਿਵਰ ਹੀ ਸਾਡਾ ਪੇਟ ਆ। ਲਿਵਰ ਜਿਹੜਾ ਹੈਗਾ ਬਾਡੀ ਦੇ ਵਿੱਚ ਡੇਢ ਕਿਲੋ ਦਾ ਇੱਕ ਪਾਰਟ ਹੈ, ਜਿਹੜਾ ਰਾਈਟ ਹੈਂਡ ਹੁੰਦਾ, ਔਰ ਇਹਨੂੰ ਜਿਗਰ ਵੀ ਕਿਹਾ ਗਿਆ, ਇਹਨੂੰ ਲਿਵਰ ਵੀ ਕਿਹਾ ਗਿਆ।
ਹਾਂਜੀ।
ਤੇ ਹੁਣ ਕਈ ਇੱਥੇ ਹੱਥ ਮਾਰੀ ਜਾਣ, ਜਿਗਰੇ 'ਚ ਜਾਨ ਚਾਹੀਦੀ, ਜਿਗਰ ਤਾਂ ਇੱਥੇ ਆ, ਇੱਥੇ ਲਿਵਰ ਆਓ ਦਿਲ ਨੂੰ ਸਮਝੀ ਜਾਂਦੇ ਆ, ਤੇ ਦਿਲ ਵੀ ਜਿਗਰ ਆ।
ਹਾਂਜੀ, ਉਹ ਦਿਲ ਨੂੰ ਸਮਝੀ ਜਾਂਦੇ ਆ। ਹਾਂ, ਜਿਗਰਾ ਲਿਵਰ। ਹਾਂਜੀ। ਹਾਂਜੀ।
ਮਤਲਬ ਇਹ ਨਾ ਲਿਵਰ ਆ, ਸਾਡੇ ਜਿਹੜਾ ਬਾਡੀ ਦੇ ਵਿੱਚ ਸਭ ਤੋਂ ਵੱਡੀ ਚੀਜ਼ ਆ ਉਹ ਲਿਵਰ ਹੀ ਆ।
ਹੂੰ।
ਅਗਰ ਸਾਡਾ ਲਿਵਰ ਠੀਕ ਆ ਤਾਂ ਸਭ ਕੁਝ ਠੀਕ ਆ। ਅੱਛਾ, ਹੁਣ ਤੁਸੀਂ ਜਿਵੇਂ ਕਿਹਾ ਗਟ ਹੈਲਥ ਦੇ ਬਾਰੇ, ਹੁਣ ਇਹਦੇ ਲਈ ਅਸੀਂ ਕੀ ਕਰਿਆ, ਸਾਨੂੰ ਜ਼ਮਾਨੇ ਦੇ ਨਾਲ ਚੱਲਣਾ ਪੈਂਦਾ ਸਾਰਿਆਂ ਨੂੰ। ਸੇਮ ਚੀਜ਼ਾਂ ਨੇ, ਇਹਦਾ ਨਾਮ ਰੱਖਿਆ ਗਟ ਕੇਅਰ
ਗਟ
ਗਟ ਕੇਅਰ।
ਚੂਰਨ।
ਕੇਅਰ।
ਅੱਛਾ ਜੀ।
ਇਹ ਜਿਹੜਾ ਗਟ ਕੇਅਰ ਹੈ ਨਾ ਜੀ, ਇਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ, ਜੇ ਇਨਸਾਨ ਇਹਨੂੰ ਡੇਲੀ, ਇਹਦੇ ਵਿੱਚ ਅਸੀਂ ਉੱਦਾਂ ਦਾ ਹੀ ਬਣਾਇਆ ਸਿਸਟਮ ਕਿ ਇੱਦਾਂ ਲਵੇ, ਖਾ ਲੇ ਦਿਨ 'ਚ ਦੋ ਤਿੰਨ ਵਾਰੀ। ਟੇਸਟ ਬਹੁਤ ਅੱਛਾ ਇਹਦਾ, ਤੇ ਬੱਚਿਆਂ ਲਈ, ਵੱਡਿਆਂ ਲਈ, ਸਾਰਿਆਂ ਲਈ ਹੈ। ਔਰ ਨਾਲ ਹੀ ਸਾਡਾ ਜਿਹੜਾ ਲਿਵਰ ਦਾ ਮੇਨ ਟਰੀਟਮੈਂਟ ਆ ਉਹ ਦੇ ਦਈਦਾ। ਹੋਰ ਕਈ ਚੀਜ਼ਾਂ ਨੇ ਇਹਦੇ ਵਿੱਚ। ਔਰ ਸਭ ਤੋਂ ਵੱਧ ਜਿਹੜਾ ਸਭ ਤੋਂ ਪੋਸ਼ਣ ਕਰਨ ਵਾਲੀ ਚੀਜ਼ ਆ ਉਹ ਤ੍ਰਿਫਲਾ।
ਤ੍ਰਿਫਲਾ।
ਤ੍ਰਿਫਲਾ ਜਿਹੜਾ ਹੈਗਾ ਹਰੜ, ਬਹਿੜਾ ਤੇ ਆਂਵਲਾ, ਤਿੰਨ ਚੀਜ਼ਾਂ ਦਾ ਬਣਦਾ। ਔਰ ਤ੍ਰਿਫਲਾ ਪਾਊਡਰ ਜਦੋਂ ਲੋਕ ਲੈਂਦੇ ਆ, ਪਹਿਲਾਂ ਹਫਤਾ ਦਸ ਦਿਨ ਤਾਂ ਇਹ ਲਾਉਂਦਾ ਉਹਦੇ ਨਾਲ ਦੋਸਤੀ ਕਰਨ ਨੂੰ, ਕਦੇ ਲੂਜ਼ ਮੋਸ਼ਨ ਹੋ ਗਏ, ਕਦੇ ਕਬਜ਼ ਹੋ ਗਈ, ਪਰ ਹਫਤੇ ਕੁ ਬਾਅਦ ਇਹ ਫਿਰ ਬਹੁਤ ਅੱਛਾ ਗੁੱਡ ਉਹਦਾ ਰਿਜ਼ਲਟ ਆਉਂਦਾ।
ਅੱਛਾ ਜੀ।
ਓਕੇ, ਮਤਲਬ ਅਗਰ ਕੋਈ ਇੱਦਾਂ ਦੀ ਪ੍ਰੋਬਲਮ ਹੋਏ ਤਾਂ ਛੋੜੋ ਨਾ, ਕੰਟੀਨਿਊ ਰੱਖੋ।
ਨਹੀਂ ਛੱਡਣਾ ਨਹੀਂ ਚਾਹੀਦਾ। ਅਸੀਂ ਕਹਿੰਦੇ ਇੱਕ ਦਿਨ ਛੱਡ ਕੇ ਲੈ ਲਓ, ਦੋ ਦਿਨ ਛੱਡ ਕੇ ਲੈ ਲਓ। ਜਦੋਂ ਤ੍ਰਿਫਲਾ ਬਾਡੀ 'ਚ ਸੈੱਟ ਹੋ ਗਿਆ ਨਾ ਜੀ, ਫਿਰ ਹੋਰ ਕੋਈ ਬਿਮਾਰੀ ਸਰੀਰ 'ਚ ਨਹੀਂ ਆ ਸਕਦੀ। ਇਹਨੂੰ ਲਗਾਤਾਰ ਹੋ ਫੁੱਲ ਲਾਈਫ ਇਨਸਾਨ ਲੈ ਸਕਦਾ। ਇਹਦੇ ਵਿੱਚ ਅਸੀਂ ਜਿਹੜੀ ਡੋਜ਼ ਪਾਈ ਹੈ, ਸਭ ਤੋਂ ਵੱਧ ਇਸ ਟਾਈਮ ਇਹੀ ਚੱਲ ਰਿਹਾ ਇੱਕ, ਦੋ ਐਂਡ ਚਾਰ। ਇੱਕ ਪਰਸੈਂਟ ਇਹਦੇ ਵਿੱਚ ਹਰੜ ਹੈ, ਦੋ ਪਰਸੈਂਟ ਬਹੇੜਾ, ਚਾਰ ਪਰਸੈਂਟ ਆਂਵਲਾ।
ਹਾਂ।
ਲੋਕ ਇਹਨੂੰ ਬਰਾਬਰ ਪਾ ਲੈਂਦੇ ਆ, ਤਿੰਨੇ ਚੀਜ਼ਾਂ ਨੂੰ ਪਾਈਆ ਪਾਈਆ ਕਿਲੋ ਕਿਲੋ ਲੈ ਕੇ ਬਰਾਬਰ ਪਾ ਲੈਂਦੇ ਆ।
ਹੂੰ।
ਜਿਹੜਾ ਬਰਾਬਰ ਪੈਂਦਾ ਉਹਦਾ ਇੰਨਾ ਰਿਜ਼ਲਟ ਨਹੀਂ ਜਿੰਨਾ ਇਹ ਚੀਜ਼ ਦਾ, ਕਿਉਂਕਿ ਇਹ ਗੱਟ ਨੂੰ ਕਲੀਨ ਕਰਨ 'ਚ ਕੰਮ ਕਰਦਾ।
ਅੱਛਾ ਜੀ।
ਇਹ ਤੁਹਾਡੇ ਗੱਟ ਗੱਟ ਦਾ ਜਵਾਬ ਸੀਗਾ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਗੱਟ ਹੈ ਉਹ ਸਾਡਾ ਪੇਟ ਆ, ਲਿਵਰ ਹੈ, ਸੇਮ ਚੀਜ਼ ਆ। ਇਹਦੇ ਬਾਰੇ ਆਪਾਂ ਨੂੰ ਜ਼ਿਆਦਾ ਨਹੀਂ। ਔਰ ਲੇਕਿਨ ਅੱਜ ਕੱਲ੍ਹ ਗੱਟ 'ਚ ਲੋਕਾਂ ਨੂੰ ਕੀ ਹੁੰਦਾ, ਬਲੋਟਿੰਗ ਹੁੰਦੀ ਹੈ, ਡਾਈਜੈਸ਼ਨ ਖਰਾਬ ਹੈ, ਪੇਟ ਫੁੱਲ ਜਾਂਦਾ, ਅਤੇ ਉਹਦੇ ਵਾਸਤੇ ਇਹੀ ਚੀਜ਼ਾਂ ਜਿਹੜੀਆਂ ਨੇ ਸਭ ਤੋਂ ਬਿਹਤਰ ਹੈ ਤ੍ਰਿਫਲਾ ਪਾਊਡਰ।
ਹੂੰ
ਇੱਕ ਅੱਜ ਕੱਲ੍ਹ ਮੈਂ ਨਾ ਹੁਣੀ ਤਾਂ ਜਦੋਂ ਤੁਸੀਂ ਗੱਲ ਕਰ ਰਹੇ ਮੇਰੇ ਦਿਮਾਗ 'ਚ ਚੱਲ ਗਿਆ, ਮੈਂ ਮੇਰਾ ਫਰੈਂਡ ਆ ਤੇ ਦੋ ਚਾਰ ਜਣੇ ਹੋਰ ਵੀ ਇੱਦਾਂ ਹੀ ਅੱਜ ਕੱਲ੍ਹ ਬਹੁਤ ਇੱਕ ਨਵੇਂ ਯੂਥ 'ਚ ਸਪੈਸ਼ਲੀ ਮੁੰਡਿਆਂ 'ਚ ਜਾਂ ਕੁੜੀਆਂ 'ਚ ਉਹ ਐਨਰਜੀ ਲੈਵਲ ਉਹ ਵਾਲਾ ਬਹੁਤ ਘੱਟ ਗਿਆ ਹਨਾ।
ਹੂੰ ਹੂੰ
ਉਹ ਸਾਰੇ ਕਹਿੰਦੇ ਨੇ ਯਾਰ ਥੱਕਿਆ ਥੱਕਿਆ ਜਿਹਾ ਰਹਿੰਦਾ ਮੈਂ, ਉਹ ਨੀਂਦ ਨਹੀਂ ਪੂਰੀ ਹੁੰਦੀ, ਉਹ ਉਹਦਾ ਰੀਜ਼ਨ ਕੀ ਆ ਤੇ ਉਹਦੇ ਕੀ ਕਰ ਸਕਦੇ ਆ ਜੀ?
ਇੱਕ ਤਾਂ ਸੱਚ ਗੱਲ ਤਾਂ ਸੱਚ ਗੱਲ ਤਾਂ ਇਹ ਹੈ ਕਿ ਨੀਂਦ ਨਹੀਂ ਪੂਰੀ ਹੁੰਦੀ।
ਫਟੀਗ ਟਾਈਪ ਰਹਿੰਦਾ ਸਾਰਿਆਂ ਨੂੰ। ਹਾਂਜੀ ਜੀ, ਮੇਨ ਇਹੀ ਹੋਣਾ ਜੀ।
ਕੋਈ ਵੀ ਇਨਸਾਨ ਹੈ, ਮਤਲਬ ਛੇ ਤੋਂ ਅੱਠ ਘੰਟੇ ਨੀਂਦ ਚਾਹੀਦੀ ਆ, ਨਹੀਂ ਲੈ ਪਾਉਂਦੇ।
ਜੀ। ਹੂੰ।
ਰੀਜ਼ਨ ਹੋਰ ਕੁਛ ਨਹੀਂ ਹੈ, ਬਹੁਤ ਲੋਕਾਂ ਨੂੰ ਕੋਈ STRESS ਨਹੀਂ, ਕੁਛ ਨਹੀਂ, ਮੋਬਾਈਲ ਹੈ।
ਮੋਬਾਈਲ।
ਉਹ ਜਦੋਂ ਤੱਕ ਮੋਬਾਈਲ ਗਿਰ ਨਹੀਂ ਜਾਂਦਾ ਆਪਦੇ ਆਪ, ਉਦੋਂ ਤੱਕ ਸੌਣਾ ਨਹੀਂ।
ਹੂੰ।
ਜਦੋਂ ਅੱਖ ਖੁੱਲ੍ਹ ਗਈ, ਹਲੇ ਅੱਖ ਖੁੱਲ੍ਹਦੀ ਨਹੀਂ ਹੈ, ਜੇ ਸਿਰਹਾਣੇ 'ਤੇ ਹੱਥ ਮਾਰੀ ਜਾਣ, ਮੋਬਾਈਲ ਕੱਢ ਕੇ ਫਿਰ ਅੱਖ ਖੁੱਲ੍ਹਦੀ ਹੈ, ਹੈ ਨਾ।
ਫਿਰ ਰੱਖੋ, ਸਹੀ ਗੱਲ ਹੈ।
ਤੇ ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹ ਸਾਨੂੰ ਸਹੀ ਮਾਇਨੇ 'ਚ ਸੌਣ ਨਹੀਂ ਦਿੰਦੀ।
ਹਾਂ।
ਕਈ ਲੋਕਾਂ ਦਾ ਰੂਲ ਅਸੀਂ ਵੀ ਬਣਵਾਇਆ, ਕਈਆਂ ਦਾ ਰੂਲ ਕਿ ਇੱਕ ਰੂਲ ਬਣਾਓ ਵੀ ਰਾਤ ਨੂੰ ਜਦੋਂ ਨੌ ਵੱਜ ਗਏ ਫੋਨ ਬੰਦ ਕਰ ਦਿਓ। ਹੁਣ ਕਈ ਮੈਨੂੰ ਕਹਿਣਗੇ ਗੁਲ ਸਾਹਿਬ ਨੌ ਵਜੇ ਤੋਂ ਬਾਅਦ ਤਾਂ ਸਾਡਾ ਧੰਦਾ ਸ਼ੁਰੂ ਹੁੰਦਾ ਹੈ ਨਾ, ਵੀ ਸਾਡਾ ਕਾਰੋਬਾਰ ਨੌ ਵਜੇ ਤੋਂ ਬਾਅਦ ਸ਼ੁਰੂ ਹੁੰਦਾ, ਕੀ ਕਰੀਏ? ਮੈਂ ਕਹਿੰਦਾ ਵੀ ਕੋਈ ਵੀ ਟਾਈਮ ਬਣਾਓ ਆਪਦਾ, ਮੋਬਾਈਲ ਬਾਰਾਂ ਘੰਟੇ ਬੰਦ ਰੱਖੋ, ਘੱਟੋ ਘੱਟ ਬਾਰਾਂ ਘੰਟੇ ਤਾਂ ਬੰਦ ਰੱਖੋ ਨਾ, ਜਿਹ 'ਚੋਂ ਅੱਠ
ਹੂੰ।
ਹੂੰ
ਘੰਟੇ ਤੁਹਾਡੇ ਸੌਣ ਦੇ, ਦੋ ਤਿੰਨ ਘੰਟੇ ਤੁਹਾਡੇ ਨਹਾਉਣ ਧੋਣ ਦੇ, ਤਿਆਰ ਹੋਣ ਦੇ, ਵੀ ਉਦੋਂ ਵਿੱਚ ਹੀ ਵਿੱਚ ਹੀ ਟੋਇਲਟ 'ਚ ਬੈਠੇ ਫੋਨ, ਉਹ ਫਿਰ ਬਾਅਦ 'ਚ ਆ ਕੇ ਕਹਿੰਦੇ ਨੇ ਕਬਜ਼ ਹੋਈ ਪਈ ਹੈ।
ਉਹ ਤਾਂ ਮੈਂ ਵੀ ਲੈ ਜਾਂਦਾ ਜੀ।
ਉਹ ਤਾਂ ਮੈਂ ਬੜਾ ਮਨਾ ਕੀਤਾ ਹੈ।
ਇੱਕ ਤਾਂ ਮੈਂ ਸਾਰਿਆਂ ਨੂੰ ਕਹਿੰਦਾ ਬਾਥਰੂਮ 'ਚ ਫੋਨ ਨਾ ਲੈ ਕੇ ਜਾਓ।
ਉਹ ਤਾਂ ਮੈਂ ਵੀ ਲੈ ਜਾਂਦਾ ਜੀ।
ਇੱਥੇ ਪ੍ਰਣ ਲੈ ਲਓ ਤੁਸੀਂ।
ਉਹ ਤਾਂ ਉਹ ਮੈਨੂੰ ਸਮਝ ਨਹੀਂ ਆਉਂਦੀ ਹੁਣ ਟਾਈਲਾਂ ਗਿਣਨ ਲੱਗ ਪਵਾਂ ਬੈਠਾ ਬੈਠਾ ਉੱਥੇ ਵਾਸ਼ਰੂਮ 'ਚ ਕੀ ਕਰਾਂ,
ਹਾਂ, ਬਾਥਰੂਮ 'ਚ
ਪੰਜ ਮਿੰਟ ਦਾ ਕੰਮ ਹੈ, ਅੱਧਾ ਘੰਟਾ ਲੱਗ ਜਾਂਦਾ ਫੋਨ ਦੇ ਕਰਕੇ।
ਆਦਤ ਹੀ ਇੱਦਾਂ ਦੀ ਹੋ ਗਈ।
ਉਹ ਆਦਤ ਪੈ ਜਾਂਦੀ ਹੈ।
ਹਾਂਜੀ।
ਜਿਵੇਂ ਪੁਰਾਣੇ ਪਹਿਲਾਂ, ਹੁਣ ਆਪਾਂ ਮੋਬਾਈਲ ਲੈ ਕੇ ਜਾਂਦੇ ਆ, ਤੇ ਪੁਰਾਣੇ ਕੀ ਹੁੰਦਾ ਸੀ, ਅਖਬਾਰ ਲੈ ਕੇ ਬੈਠੇ ਹੁੰਦੇ ਸੀ।
ਮੇਰੇ ਫਾਦਰ ਸਾਹਿਬ ਨੂੰ ਮੈਂ ਦੇਖਿਆ ਹੋਇਆ, ਪੱਕੀ ਅਖਬਾਰ ਸੀਗੀ।
ਹਾਂ, ਉਹ ਅਖਬਾਰ ਪੜ੍ਹਦੇ ਸੀ। ਹਾਂ, ਤੇ ਮਤਲਬ ਟਾਈਮ ਪਾਸ।
ਹਾਂਜੀ। ਆਪਾਂ ਕੱਲ੍ਹ ਪਰਸੋਂ ਹੀ ਗੱਲ ਕਰ ਰਹੇ ਸੀ ਇਹ ਡੈਡੀ ਜੀ ਬਾਰੇ
ਗੱਲ ਕਰ ਰਹੇ ਸੀ, ਹਾਂ।
ਹਾਂ
ਕਿ ਸਾਨੂੰ ਯਾਦ ਆ ਜਦੋਂ ਉਹਨਾਂ ਨੇ ਉੱਠਣਾ ਸਵੇਰੇ, ਪਹਿਲਾਂ ਤਾਂ ਉਹਨਾਂ ਨੇ ਚਾਹ ਪੀਣੀ, ਫਿਰ ਥੋੜ੍ਹੀ ਦੇਰ ਬਾਅਦ ਪੰਦਰਾਂ ਕੁ ਮਿੰਟ ਬਾਅਦ ਉਹਨਾਂ ਨੇ ਸਾਰੀਆਂ ਅਖਬਾਰਾਂ ਆਉਂਦੀਆਂ ਸੀ ਉਦੋਂ, ਮਤਲਬ ਜਿੰਨੀਆਂ ਵੀ ਆਪਣੇ ਪੰਜਾਬੀ ਅਖਬਾਰਾਂ ਹੈਗੀਆਂ ਤੇ ਉਹ ਆਉਣੀਆਂ, ਫਿਰ ਉਹਨਾਂ ਨੇ ਆਰਾਮ ਨਾਲ ਇੱਕ ਡੇਢ ਘੰਟੇ ਬਾਅਦ ਨਿਕਲਣਾ।
ਹਾਂ ਹੂੰ
ਉਹ ਉਹ ਆਦਤ ਸੀਗੀ, ਉਹ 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 ਹੁਣ ਸ਼ਾਰਟਕਟ ਇਹ ਹੋ ਗਿਆ ਮੈਨੂੰ ਲੱਗਦਾ ਹੈ ਨਾ ਸ਼ਾਇਦ, ਹੁਣ ਮੋਬਾਇਲ ਹੋ ਗਿਆ ਜੀ।
ਹੂੰ ਹਾਂ, ਹੁਣ ਉਹ ਮੋਬਾਈਲ ਹੋ ਗਿਆ। ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹ ਸੌਣ ਨਹੀਂ ਦਿੰਦੀ ਮੇਨ।
ਹੂੰ।
ਔਰ ਇਹ ਤਾਂ ਹੋ ਗਈ ਤੁਹਾਡੀ ਗੱਲ ਕਿ ਨੀਂਦ ਨਹੀਂ ਪੂਰੀ ਹੁੰਦੀ।
ਜੀ।
ਉਹ ਤੁਹਾਡਾ ਬ੍ਰੇਨ ਜਦੋਂ ਪੂਰਾ ਸੌਊਗਾ ਨਹੀਂ, ਜਿਵੇਂ ਮੋਬਾਈਲ ਆ, ਉਹਦੀ ਬੈਟਰੀ ਲੋ ਹੋ ਗਈ, ਆਪਾਂ ਲਾਉਂਦੇ ਆ ਨਾ ਚਾਰਜਿੰਗ ਤੇ।
ਜੀ। ਹਾਂਜੀ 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 ਹਾਂਜੀ।
ਇਸੇ ਤਰ੍ਹਾਂ ਸਰੀਰ ਹੈ, ਇਹਦੀ ਬੈਟਰੀ ਲੋ ਹੁੰਦੀ ਹੈ, ਉਹਨੂੰ ਚਾਰਜਿੰਗ ਤਾਂ ਚਾਹੀਦੀ ਹੈ। ਉਹ ਚਾਰਜਿੰਗ ਸਾਡੀ ਨੀਂਦ ਹੈ,
ਹਾਂਜੀ। ਹੂੰ।
ਉਹ ਨੀਂਦ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ। ਔਰ ਦੂਸਰੀ ਚੀਜ਼ ਕੀ ਹੈ, ਫਿਰ ਉਸ ਤੋਂ ਬਾਅਦ ਖੁਰਾਕ ਤੇ ਲਾ ਲਓ ਤੁਸੀਂ, ਖੁਰਾਕ ਖਾਣੀ ਨਹੀਂ, ਕਿਉਂਕਿ ਮੋਬਾਈਲ ਲੈ ਕੇ ਬੈਠੇ ਰਹੇ, ਹੋਰ ਹੋ ਗਿਆ, ਲੇਟ ਹੋ ਗਏ, ਦਫ਼ਤਰ ਜਾਣਾ, ਭੱਜ ਗਏ,
ਜੀ। ਹਾਂ।
ਹਮ
ਖਾਧਾ ਵੀ ਨਹੀਂ ਚੱਜ ਨਾਲ, ਬ੍ਰੇਕਫਾਸਟ ਨਹੀਂ ਕੀਤਾ, ਕੁਛ ਨਹੀਂ ਕੀਤਾ।
ਜੀ ਜੀ।
ਅੱਛਾ, ਫਿਰ ਫਿਰ ਅੱਜ ਕੱਲ੍ਹ ਦਫ਼ਤਰਾਂ 'ਚ ਕੀ ਹੈ, ਕੁਲਚੇ ਛੋਲੇ, ਇਹ ਮੰਗਾ ਲਓ, ਉਹ ਮੰਗਾ ਲਓ, ਜਾਂ ਪੀਜ਼ਾ ਮੰਗਾ ਲਓ, ਬਰਗਰ ਮੰਗਾ ਲਓ, ਉੱਥੇ ਹੀ ਖਾਣਾ।
<laughs>
ਸਿਰਫ ਇੱਕ ਰਾਤ ਦਾ ਖਾਣਾ ਬਚਿਆ ਲੈ ਦੇ ਕੇ, ਉਹ ਅੱਧੇ ਕੁ ਬੰਦੇ ਜ਼ਰੂਰ ਖਾ ਲੈਂਦੇ ਆ ਠੀਕ, ਅੱਧੇ ਕੁ ਪੈਗ ਲਾ ਲੈਂਦੇ ਆ,
ਜੀ।
<laughs>
ਹਾਂਜੀ।
ਉਹ ਖਾਣੇ ਦਾ ਹਿਸਾਬ ਕਿਤਾਬ ਵੀ ਠੀਕ ਨਹੀਂ ਬਣਦਾ। ਤੇ ਮਤਲਬ ਕਹਿਣ ਦਾ ਕਿ ਜਿਹੜੀ ਐਨਰਜੀ ਸੀ ਨਾ ਜੀ, ਉਹ ਉੱਨੀ ਸੌ ਨੱਬੇ ਤੋਂ ਪਹਿਲਾਂ ਛੁੱਟ ਗਈ ਪਿੱਛੇ।
ਹਾਂ।
ਉੱਨੀ ਸੌ ਨੱਬੇ ਤੱਕ ਲੋਕਾਂ 'ਚ ਨੈਚੁਰਲ ਐਨਰਜੀ ਸੀ, ਠੀਕ ਹੈ ਨਾ ਜੀ।
ਐਨਰਜੀ ਸੀ ਜੀ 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 ਜੀ। ਹਾਂਜੀ।
ਤੇ ਉੱਨੀ ਸੌ ਨੱਬੇ ਤੋਂ ਬਾਅਦ ਹੌਲੀ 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 ਪਚਾਨਵੇਂ ਛਿਆਨਵੇਂ 'ਚ ਮੋਬਾਈਲ ਸਾਹਿਬ ਜੀ ਆ ਗਏ।
ਹੂੰ।
ਉਦੋਂ ਪਹਿਲਾਂ ਪੇਜਰ ਪੂਜਰ ਆ ਗਏ ਸੀ, ਚਲੋ
ਪੇਜਰ ਆ ਗਏ ਸੀ,
Yeah.
ਫਿਰ ਮੋਬਾਈਲ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਜਦੋਂ ਤੋਂ ਮੋਬਾਈਲ ਆਇਆ, ਉਦੋਂ ਤੋਂ ਬਾਅਦ ਉਹ ਫਿਰ ਅੰਬਾਨੀ ਜੀ ਨੇ ਕਹਿਤਾ ਕਰ ਲਓ ਦੁਨੀਆ ਮੁੱਠੀ ਮੇ, ਉਹਨੇ ਐਸੀ ਮੁੱਠੀ 'ਚ ਕੀਤੀ ਦੁਨੀਆ ਨਿਕਲੀ ਹੀ
<laughs>
ਜਦੋਂ ਟੱਚ ਵਾਲਾ ਆਇਆ ਫਿਰ ਤਾਂ ਜਮਾਂ ਹੀ
ਨਹੀਂ, ਉਹ
Yeah.
ਗੇਮ ਚੇਂਜ ਹੋ ਗਈ।
ਮੁੱਠੀ 'ਚੋਂ ਨਿਕਲੀ ਹੋਣੀ ਦੁਨੀਆ ਹੈ ਜੀ।
<laughs>
Free internet, ਸਭ ਕੁਝ ਅਵੇਲੇਬਲ ਤੇ।
ਹਾਂ, ਸਹੀ ਗੱਲ।
ਹਾਂ, ਤੇ ਕਹਿਣ ਦਾ ਮਤਲਬ ਇਹ ਹੈ ਕਿ ਐਨਰਜੀ ਲੈਵਲ ਤਾਂ ਡਾਊਨ ਆ। ਅੱਛਾ, ਹੁਣ ਬੱਚੇ ਭਾਲਦੇ ਆ ਵੀ ਜਿੰਮ ਜਾ ਕੇ ਇੱਕ ਦਿਨ 'ਚ ਕੁਛ ਹੋ ਜੇ।
ਹਾਂਜੀ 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 ਹਾਂਜੀ।
ਪਹਿਲੇ ਦਿਨ ਜਾਣਗੇ, ਨਾਲ ਦੇ ਤੇ ਡੌਲੇ ਦੇਖੀ ਜਾਣਗੇ, ਸਤਾਰਾਂ ਇੰਚ ਹੋ ਗਏ, ਆਪਦੇ ਹਾਲੇ ਵਿਚਾਰੇ ਦੇ ਬਾਰਾਂ ਹੀ ਹੁੰਦੇ ਨੇ। ਤੇ ਫਿਰ ਉਹ ਸਤਾਰਾਂ ਦੇ ਚੱਕਰ 'ਚ ਐਡੇ ਐਡੇ ਡੱਬੇ
ਹਾਂਜੀ ਹਾਂਜੀ।
Yeah.
ਹਾਂ, ਪਲੱਸ ਕਈ ਤਾਂ ਉਹ ਸਟੀਰੋਇਡਸ ਵਗੈਰਾ ਯੂਜ਼ ਕਰਨ ਲੱਗ ਪੈਂਦੇ ਜੀ।
ਪ੍ਰੋਟੀਨ ਲੈਂਦੇ ਆ, ਵੀ ਉਹਨਾਂ ਨੂੰ ਐਂ ਹੁੰਦਾ ਵੀ ਇੱਕ ਦਿਨ 'ਚ ਹੀ ਕਿਤੇ ਹੋ ਜਾਊਗਾ।
ਹਾਂਜੀ।
ਉਹਨੇ ਮਿਹਨਤ ਕਿੰਨੀ ਕੀਤੀ ਇਹ ਨਹੀਂ ਦੇਖਦੇ, ਹੈ ਨਾ।
ਜੀ। ਜੀ।
ਉਹ ਫਿਰ ਇੱਕਦਮ ਐਨਰਜੀ ਭਾਲਦੇ ਆ, ਉਹ ਨਹੀਂ ਮਿਲਦੀ, ਸ਼ਾਰਟਕਟ ਲੱਭਦੇ ਆ।
ਸ਼ਾਰਟਕਟ ਲੱਭਦੇ ਆ। ਜੀ ਜੀ।
ਅੱਛਾ, ਸਾਡੇ ਜਿਹੜੇ ਆਯੁਰਵੈਦਿਕ ਦੇ ਨੁਸਖੇ ਆ, ਉਹ ਬਹੁਤ ਕੋਸਟਲੀ ਨੇ, ਇਹਦੇ ਵਿੱਚ ਬਹੁਤ ਮਹਿੰਗੇ ਨੇ ਜੀ।
ਅੱਛਾ ਜੀ।